ਅੱਜ ਦੀ ਕਹਾਣੀ ਭਾਰਤ ਦੇ ਨਾਰਥ ਈਸਟ ਹਿੱਸੇ 'ਚ ਵਸਿਆ ਇੱਕ ਰਾਜ ਆ ਅਸਾਮ, ਉੱਥੋਂ ਦੀ ਹੈ। ਇੱਥੋਂ ਦੀ ਇੱਕ ਡਿਸਟ੍ਰਿਕਟ ਲੱਗਦੀ ਹੈ ਡੁਬਰੀ, ਤੇ ਇੱਥੋਂ ਦੀ ਹੀ ਇਹ ਕਹਾਣੀ ਹੈ। ਉੱਨੀ ਸੌ ਉਣਹੱਤਰ ਦੀ ਗੱਲ ਹੈ। ਇਹਨਾਂ ਦਿਨਾਂ 'ਚ ਇੱਕ ਸੈਸ਼ਨ ਕੋਰਟ ਦੇ ਆ ਜਿਹੜੇ ਜੱਜ ਹੁੰਦੇ ਆ, ਜਿਨ੍ਹਾਂ ਦਾ ਨਾਮ ਹੁੰਦਾ ਉਪੇਂਦਰ ਨਾਥ ਰਾਜਖੋਆ। ਇਹਨਾਂ ਦੀ ਉਮਰ ਲਗਭਗ ਸੱਠ ਸਾਲ ਦੇ ਆਸ-ਪਾਸ ਸੀ। ਇਹ ਆਪਣੇ ਪ੍ਰੋਫੈਸ਼ਨ ਯਾਨੀ ਕਿ ਜੱਜ ਦੀ ਸਰਵਿਸ ਦੇ ਆਖਰੀ ਪੜਾਅ 'ਤੇ ਸੀਗੇ ਤੇ ਹੁਣ ਜਲਦੀ ਇਹ ਰਿਟਾਇਰ ਹੋਣ ਵਾਲੇ ਸੀਗੇ। ਨੌਕਰੀ ਦੇ ਆਖਰੀ ਦਿਨਾਂ 'ਚ ਇਹਨਾਂ ਦੀ ਪੋਸਟਿੰਗ ਹੈ ਜਿਹੜੀ ਡੁਬਰੀ ਡਿਸਟ੍ਰਿਕਟ ਦੇ ਇੱਕ ਸੈਸ਼ਨ ਕੋਰਟ 'ਚ ਹੁੰਦੀ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਅਸਾਮ ਦੇ ਕਈ ਜ਼ਿਲ੍ਹਿਆਂ 'ਚ ਜਿਹੜੀ ਸਰਵਿਸ ਕੀਤੀ ਹੁੰਦੀ ਹੈ। ਵੈਸੇ ਇਹਨਾਂ ਦਾ ਜਿਹੜਾ ਅਸਲ 'ਚ ਘਰ ਸੀਗਾ ਉਹ ਗੁਹਾਟੀ 'ਚ ਸੀਗਾ ਤੇ ਇਹਨਾਂ ਦੇ ਵਿਆਹ ਨੂੰ ਇਹ ਜਿਹੜੇ ਲਗਭਗ ਤੀਹ ਪੈਂਤੀ ਸਾਲ ਹੋ ਚੁੱਕੇ ਸੀਗੇ। ਘਰ 'ਚ ਇਹਨਾਂ ਦੀ ਇੱਕ ਪਤਨੀ ਤੇ ਤਿੰਨ ਧੀਆਂ ਹੁੰਦੀਆਂ ਆ। ਇਹਨਾਂ ਦੀ ਜਿਹੜੀ ਪਤਨੀ ਹੁੰਦੀ ਹੈ ਉਹਨਾਂ ਦਾ ਨਾਮ ਪੁਤਲੀ ਰਾਜਖੋਆ ਸੀਗਾ ਤੇ ਇਹਨਾਂ ਦੀ ਜਿਹੜੀ ਵੱਡੀ ਬੇਟੀ ਉਹਦਾ ਨਾਮ ਨਿਰਮਲੀ ਰਾਜਖੋਆ ਤੇ ਇਹਨਾਂ ਦੀ ਜਿਹੜੀ ਦੂਜੀ ਧੀ ਹੁੰਦੀ ਹੈ ਉਹਦਾ ਨਾਮ ਹੁੰਦਾ ਹੈ ਜੋਨਾਲੀ ਤੇ ਸਭ ਤੋਂ ਛੋਟੀ ਧੀ ਦਾ ਨਾਮ ਹੁੰਦਾ ਆ ਰੂਪਲੇਖਾ। ਤੇ ਰਾਜਖੋਆ ਦੀ ਜਿਹੜੀ ਵੱਡੀ ਬੇਟੀ ਹੁੰਦੀ ਆ ਉਹ ਉਹਨੇ ਐਮ ਏ ਕੀਤਾ ਹੁੰਦਾ ਆ। ਇਹਦੀ ਹੁਣ ਪੜ੍ਹਾਈ ਹੈ ਜਿਹੜੀ ਕੰਪਲੀਟ ਹੋ ਚੁੱਕੀ ਸੀਗੀ ਤੇ ਹੁਣ ਇਹਦੇ ਵਿਆਹ ਦੀ ਇਹ ਜਿਹੜੀ ਉਹ ਤਿਆਰੀ ਕਰ ਰਹੇ ਹੁੰਦੇ ਆ। ਉੱਥੇ ਜਿਹੜੀ ਇਹਨਾਂ ਦੀ ਦੂਜੇ ਨੰਬਰ ਵਾਲੀ ਧੀ ਹੁੰਦੀ ਹੈ ਉਹ ਬੀ ਐਸ ਸੀ ਕਰ ਰਹੀ ਹੁੰਦੀ ਹੈ ਤੇ ਛੋਟੇ ਵਾਲੀ ਵੀ ਹੈ ਜਿਹੜੀ ਬੇਟੀ ਇਹਨਾਂ ਦੀ ਉਹ ਕਾਲਜ ਜਾਂਦੀ ਹੁੰਦੀ ਹੈ। ਉਪੇਂਦਰ ਨਾਥ ਦੀ ਜਿਹੜੀ ਘਰ ਵਾਲੀ ਹੁੰਦੀ ਹੈ ਤੇ ਬੱਚੇ ਹੁੰਦੇ ਆ, ਜਿਹੜੀਆਂ ਤਿੰਨ ਧੀਆਂ ਹੁੰਦੀਆਂ ਆ, ਕਿਉਂਕਿ ਉਪੇਂਦਰ ਨਾਥ ਸਰਵਿਸ 'ਤੇ ਕਦੀ ਉਹਨਾਂ ਦੀ ਟਰਾਂਸਫਰ ਕਿਤੇ ਹੁੰਦੀ ਹੈ ਕਦੇ ਕਿਤੇ, ਤਾਂ ਹੁਣ ਬੱਚੇ ਜਿਹੜੇ ਪੜ੍ਹ ਰਹੇ ਹੁੰਦੇ ਆ। ਤਾਂ ਹੁਣ ਇਹ ਕੀ ਕਰਦੇ, ਇਹ ਜਿਹੜੀਆਂ ਕੁੜੀਆਂ ਹੁੰਦੀਆਂ ਇਹਨਾਂ ਦੀ ਆਪਣੇ ਮਾਮਾ ਦੇ ਘਰ ਰਹਿੰਦੀਆਂ ਆ ਤੇ ਇਹਨਾਂ ਦੇ ਮਾਮਾ ਦਾ ਨਾਮ ਹੁੰਦਾ ਬਰਦਾ ਸ਼ਰਮਾ। ਤੇ ਜਿਹੜਾ ਇਹ ਉਪੇਂਦਰ ਨਾਥ ਰਾਜਖੋਆ ਨੂੰ ਜਿਹੜਾ ਇਹਨਾਂ ਦਾ ਆਪਣਾ ਘਰ ਹੁੰਦਾ ਆ ਗੁਹਾਟੀ 'ਚ, ਉਹਨੂੰ ਇਹਨਾਂ 'ਤੇ ਇਹਨਾਂ ਨੇ ਕਿਰਾਏ 'ਤੇ ਚੜ੍ਹਾ ਕੇ ਰੱਖਿਆ ਹੁੰਦਾ ਆ। ਇਹ ਕਿਰਾਏ 'ਤੇ ਇਸ ਕਰਕੇ ਚੜ੍ਹਾਉਂਦੇ ਆ ਤਾਂ ਕਿ ਉਹਦੀ ਜਿਹੜੀ ਦੇਖਭਾਲ ਹੈ ਜਿਹੜੀ ਹੋ ਸਕੇ, ਤਾਂ ਕਿ ਉੱਥੇ ਸਾਫ਼ ਸਫਾਈ ਹੁੰਦੀ ਰਹੇ ਟਾਈਮ ਟਾਈਮ 'ਤੇ, ਕੋਈ ਗੰਦਗੀ ਨਾ ਪਏ ਉੱਥੇ। ਤਾਂ ਹੁਣ ਕੀ ਹੁੰਦਾ ਆ, ਸਾਲ ਆਉਂਦਾ ਉੱਨੀ ਸੌ ਉਣਹੱਤਰ, ਇਹ ਆਪਣੇ ਸਰਵਿਸ ਦੇ ਆਖਰੀ ਦਿਨਾਂ 'ਤੇ ਸੀਗੇ ਜਦੋਂ, ਤਾਂ ਉਦੋਂ ਇਹਨਾਂ ਦੀ ਜਿਹੜੀ ਟਰਾਂਸਫਰ ਹੁੰਦੀ ਹੈ ਉਹ ਡੁਬਰੀ ਡਿਸਟ੍ਰਿਕਟ ਦੇ ਸੈਸ਼ਨ ਕੋਰਟ 'ਚ ਹੁੰਦੀ ਹੈ। ਤੇ ਇਹ ਇੱਥੇ ਜਦੋਂ ਆਉਂਦੇ ਹੈ ਤਾਂ ਇਹਨਾਂ ਨੂੰ ਇਹ ਜਿਹੜਾ ਸਰਕਾਰੀ ਬੰਗਲਾ ਹੈ ਜਿਹੜਾ ਅਲਾਟ ਹੁੰਦਾ ਆ। ਤੇ ਹੁਣ ਕੀ ਹੁੰਦਾ ਆ, ਪਹਿਲਾਂ ਇਹਨਾਂ ਨੂੰ ਸ਼ੁਰੂਆਤ 'ਚ ਆਣ ਕੇ ਜਿਹੜਾ ਡੁਬਰੀ ਦੇ ਸਰਕਿਟ ਹਾਊਸ 'ਚ ਰੁਕਣਾ ਪੈਂਦਾ ਆ। ਸਰਕਿਟ ਹਾਊਸ ਵੀ ਇੱਕ ਤਰ੍ਹਾਂ ਦਾ ਇਹ ਹੁੰਦਾ ਆ, ਗੈਸਟ ਹਾਊਸ ਹੁੰਦਾ ਆ। ਜਦੋਂ ਇਹ ਸਰਕਾਰੀ ਕਰਮਚਾਰੀ ਜਦੋਂ ਟਰਾਂਸਫਰ ਤਾਂ ਹੁਣ ਇਹਨਾਂ ਦੀ ਹੁੰਦੀ ਰਹਿੰਦੀ ਹੈ, ਤਾਂ ਫਿਰ ਜਿਹੜਾ ਪਹਿਲਾਂ ਹੁੰਦਾ ਉਹਨੂੰ ਸ਼ਿਫਟ ਕਰਨ 'ਚ ਥੋੜ੍ਹਾ ਸਮਾਂ ਤਾਂ ਲੱਗਦਾ ਹੀ ਹੈ। ਹੁਣ ਉਹ ਸ਼ਿਫਟ ਕਰੇਗਾ ਉੱਥੋਂ ਦੀ ਸਾਫ਼ ਸਫਾਈ ਕਰਕੇ ਤਾਂ ਹੀ ਅਗਲੇ ਜਿਹੜੇ ਜੱਜ ਆਉਣਗੇ ਉੱਥੇ ਆਪਣਾ ਸ਼ਿਫਟ ਕਰ ਸਕਣਗੇ। ਇਸ ਲਈ ਜਿੰਨੀ ਦੇਰ ਤੱਕ ਸਾਫ਼ ਸਫਾਈ ਉੱਥੋਂ ਦੀ ਨਹੀਂ ਹੁੰਦੀ ਤਾਂ ਜਿਹੜਾ ਕੋਈ ਸਰਕਾਰੀ ਕਰਮਚਾਰੀ ਦੀ ਐਵੇਂ ਟਰਾਂਸਫਰ ਹੁੰਦੀ ਉਹਨੂੰ ਫਿਰ ਸਰਕਿਟ ਹਾਊਸ 'ਚ ਰੁਕਣਾ ਪੈਂਦਾ ਆ।
ਤਾਂ ਹੁਣ ਥੋੜ੍ਹੇ ਦਿਨ ਹੀ ਨਿਕਲਦੇ ਆ, ਹੁਣ ਜਦੋਂ ਬੰਗਲੇ ਦੀ ਸਾਫ਼ ਸਫਾਈ ਹੋ ਜਾਂਦੀ ਹੈ ਤੇ ਉਪੇਂਦਰਨਾਥ ਰਾਜਖੋਆ ਹੁਣ ਉਸ ਬੰਗਲੇ 'ਤੇ ਹੈ ਜਿਹੜਾ ਸ਼ਿਫਟ ਹੋ ਜਾਂਦੇ ਆ। ਤਾਂ ਹੁਣ ਉੱਥੇ ਇਹਨਾਂ ਨੂੰ ਹੈ ਜਿਹੜਾ ਨੌਕਰ ਚਾਕਰ ਮਿਲਦੇ ਆ ਖਾਣਾ ਬਣਾਉਣ ਦੇ ਲਈ, ਸਾਫ਼ ਸਫਾਈ ਲਈ ਅਤੇ ਇਹਨਾਂ ਦੀ ਹੈ ਜਿਹੜਾ ਆਉਣ ਜਾਣ ਦੇ ਲਈ ਸਾਰਾ ਕੁਝ ਇਹਨਾਂ ਨੂੰ ਦਿੱਤਾ ਜਾਂਦਾ ਆ। ਅਤੇ ਇਸ ਤੋਂ ਬਾਅਦ ਕੀ ਹੁੰਦਾ ਆ, ਕਿਉਂਕਿ ਇਹ ਤਾਂ ਇੱਥੇ ਇਕੱਲੇ ਆਏ ਸੀਗੇ, ਇਹਨਾਂ ਦੀ ਜਿਹੜੀ ਘਰ ਵਾਲੀ ਹੁੰਦੀ ਹੈ ਅਤੇ ਤਿੰਨ ਧੀਆਂ ਹੁੰਦੀਆਂ, ਉਹ ਤਾਂ ਆਪਣੀ ਮਾਮਾ ਦੇ ਘਰ ਹੀ ਰੁਕੀਆਂ ਹੁੰਦੀਆਂ ਆ। ਹੁਣ ਇਹ ਜਿਹੜੇ ਜੱਜ ਹੁੰਦੇ ਆ ਉਪੇਂਦਰਨਾਥ ਰਾਜਖੋਆ, ਇਹ ਹੁਣ ਡੇਲੀ ਡਿਊਟੀ ਜਾਂਦੇ ਅਤੇ ਡਿਊਟੀ ਤੋਂ ਵਾਪਸ ਆਉਂਦੇ। ਅਤੇ ਹੁਣ ਇਹਨਾਂ ਦੀ ਜਿਹੜੀ ਫੈਮਿਲੀ ਸੀਗੀ, ਇਹਨਾਂ ਦੀ ਪਤਨੀ ਅਤੇ ਬੇਟੀਆਂ, ਉਹ ਵੀ ਇਹਨਾਂ ਨੂੰ ਜਦੋਂ ਅਕਸਰ ਛੁੱਟੀ ਉਹਨਾਂ ਨੂੰ ਮਿਲਦੀ ਤਾਂ ਉਹ ਵੀ ਇਹਨਾਂ ਨੂੰ ਮਿਲਣ ਆਉਂਦੀਆਂ ਸੀਗੀਆਂ। ਹੁਣ ਦਿਨ ਆਉਂਦਾ ਆ ਦੋ ਫਰਵਰੀ ਉੱਨੀ ਸੌ ਸੱਤਰ ਦਾ। ਹੁਣ ਇਸ ਦਿਨ ਇਹ ਰਿਟਾਇਰ ਹੋ ਜਾਂਦੇ ਆ। ਜਦੋਂ ਇਹ ਰਿਟਾਇਰ ਹੁੰਦੇ ਆ ਤਾਂ ਇਹਨਾਂ ਦੀ ਫੈਮਿਲੀ ਇਹਨਾਂ ਦੇ ਨਾਲ ਹੀ ਹੁੰਦੀ ਹੈ। ਹੁਣ ਸਰਕਾਰ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਆਪਣਾ ਬੰਗਲਾ ਤੁਸੀਂ ਖਾਲੀ ਕਰ ਦਿਓ, ਪਰ ਇਹ ਬੰਗਲਾ ਆਪਣਾ ਜਿਹੜਾ ਇਹਨਾਂ ਨੂੰ ਸਰਕਾਰ ਵੱਲੋਂ ਮਿਲਿਆ ਸੀਗਾ ਉਹ ਖਾਲੀ ਨਹੀਂ ਕਰਦੇ। ਉਹ ਸਰਕਾਰ ਵੱਲੋਂ ਇਹਨਾਂ ਨੂੰ ਨੋਟਿਸ ਆਉਂਦਾ ਹੈ ਕਿ ਕੋਈ ਗੱਲ ਨਹੀਂ, ਤੁਸੀਂ ਦੋ ਤਿੰਨ ਮਹੀਨੇ ਦਾ ਸਮਾਂ ਲੈ ਲਓ, ਤੁਸੀਂ ਫਿਰ ਖਾਲੀ ਕਰ ਦਿਓ, ਤੁਸੀਂ ਆਰਾਮ ਨਾਲ ਕਿਤੇ ਹੋਰ ਸ਼ਿਫਟ ਕਰ ਜਿਓ, ਕਿਤੇ ਹੋਰ ਰਹਿਣ ਦਾ ਇੰਤਜ਼ਾਮ ਕਰ ਲਓ, ਫਿਰ ਖਾਲੀ ਕਰ ਦਿਓ, ਕੋਈ ਗੱਲ ਨਹੀਂ। ਤਾਂ ਹੁਣ ਜਿਹੜੇ ਉਸ ਜ਼ਿਲ੍ਹੇ 'ਚ ਹੈ ਜਿਹੜੇ ਨਵੇਂ ਜਿਹੜੇ ਉਹ ਜੱਜ ਆਉਂਦੇ ਆ, ਉਹ ਫਿਲਹਾਲ ਸਰਕਿਟ ਹਾਊਸ 'ਚ ਰੁਕੇ ਹੁੰਦੇ ਆ। ਹੁਣ ਉਹ ਵੇਟ ਕਰ ਰਹੇ ਸੀਗੇ ਕਿ ਕਦੋਂ ਇਹ ਖਾਲੀ ਕਰਨ ਅਤੇ ਕਦੋਂ ਉਹ ਇਸ ਬੰਗਲੇ ਦੇ ਵਿੱਚ ਉਹ ਜਿਹੜਾ ਸ਼ਿਫਟ ਹੋ ਜਾਣ। ਪਰ ਇਹ ਆਪਣੀ ਹਾਲੇ ਪਤਨੀ ਅਤੇ ਬੇਟੀਆਂ ਦੇ ਨਾਲ ਉੱਥੇ ਹੀ ਰਹਿ ਰਹੇ ਹੁੰਦੇ ਆ, ਉਸੇ ਬੰਗਲੇ 'ਚ ਹੀ। ਤਿੰਨ ਫਰਵਰੀ ਨੂੰ ਇਹ ਜਿਹੜੇ ਉਪੇਂਦਰਨਾਥ ਰਾਜਖੋਆ ਆਪਣੇ ਸਾਲੇ ਨੂੰ ਫੋਨ ਕਰਦੇ ਆ, ਉਸੇ ਸਾਲੇ ਨੂੰ ਹੀ ਜਿਨ੍ਹਾਂ ਦੇ ਕੋਲ ਇਹਨਾਂ ਦੀ ਪਤਨੀ ਅਤੇ ਬੇਟੀਆਂ ਰਹਿ ਰਹੀਆਂ ਹੁੰਦੀਆਂ ਆ। ਉਹਨਾਂ ਨੂੰ ਇਹ ਫੋਨ ਕਰਕੇ ਕਹਿੰਦੇ ਆ ਕਿ ਸਾਡਾ ਜਿਹੜਾ ਬੰਗਲਾ ਆ ਗੁਹਾਟੀ ਵਿੱਚ, ਉਹ ਤੁਸੀਂ ਖਾਲੀ ਕਰਵਾ ਦਿਓ, ਅਸੀਂ ਉੱਥੇ ਆ ਜਿਹੜਾ ਹੁਣ ਸ਼ਿਫਟ ਕਰਨਾ ਆ। ਅਤੇ ਇਹ ਜਿਹੜੇ ਬਰਦਾ ਸ਼ਰਮਾ ਸੀਗੇ, ਇਹਨਾਂ ਦੇ ਸਾਲੇ ਹੁੰਦੇ ਆ ਜਿਹੜੇ ਉਪੇਂਦਰਨਾਥ ਰਾਜਖੋਆ ਦੇ, ਇੱਕ ਡੀ ਆਈ ਜੀ ਸੀਗੇ ਉੱਥੋਂ ਦੇ, ਗੁਹਾਟੀ ਦੇ ਡੀ ਆਈ ਜੀ ਹੁੰਦੇ ਆ ਇਹ। ਅਤੇ ਹੁਣ ਇਹ ਕਹਿੰਦੇ ਆ ਕਿ ਠੀਕ ਆ। ਹੁਣ ਆਉਂਦਾ ਆ ਦਿਨ ਦਸ ਫਰਵਰੀ ਦਾ, ਬਸੰਤ ਪੰਚਮੀ ਦਾ ਤਿਉਹਾਰ ਆਉਂਦਾ ਆ ਅਤੇ ਅਸਾਮ 'ਚ ਇਹ ਤਿਉਹਾਰ ਹੈ ਜਿਹੜਾ ਕਾਫੀ ਧੂਮਧਾਮ ਨਾਲ ਮਨਾਇਆ ਜਾਂਦਾ ਆ। ਉੱਥੇ ਮੇਲੇ ਵਗੈਰਾ ਵੀ ਲੱਗਦੇ ਆ। ਉਪੇਂਦਰਨਾਥ ਨੇ ਸੋਚਿਆ ਕਿ ਇਸ ਵਾਰ ਉਹ ਆਪਣੇ ਪਰਿਵਾਰ ਦੇ ਨਾਲ ਹੈ ਜਿਹੜਾ ਮੇਲਾ ਘੁੰਮਣ ਦੇ ਲਈ ਜਾਣਗੇ, ਹੁਣ ਤਾਂ ਕੋਈ ਟੈਨਸ਼ਨ ਵੀ ਨਹੀਂ, ਕੋਈ ਕੰਮ ਨਹੀਂ, ਹੁਣ ਤਾਂ ਮੈਂ ਰਿਟਾਇਰ ਹੋ ਚੁੱਕਿਆ ਆ। ਪਰ ਜਿਹੜੀਆਂ ਉਹਦੀਆਂ ਛੋਟੀਆਂ ਦੋ ਬੇਟੀਆਂ ਹੁੰਦੀਆਂ ਆ, ਉਹਨਾਂ ਦਾ ਐਗਜ਼ਾਮ ਹੁੰਦਾ ਆ, ਇਸ ਲਈ ਉਹਨਾਂ ਨੂੰ ਅੱਠ ਨੌ ਫਰਵਰੀ ਨੂੰ ਹੀ ਵਾਪਸ ਗੁਹਾਟੀ ਹੈ ਜਿਹੜਾ ਉਹਨਾਂ ਨੂੰ ਭੇਜਣਾ ਪੈਂਦਾ ਆ। ਪਰ ਉਹਨਾਂ ਦੀ ਜਿਹੜੀ ਪਤਨੀ ਹੈ ਅਤੇ ਵੱਡੀ ਬੇਟੀ ਹੁੰਦੀ ਆ, ਉਹਨਾਂ ਦੇ ਕੋਲ ਹੀ ਰਹਿੰਦੇ ਆ। ਹੁਣ ਦਸ ਫਰਵਰੀ ਦਾ ਦਿਨ ਆਉਂਦਾ ਹੈ ਅਤੇ ਇਹ ਲੋਕ ਆਪਣਾ ਤਿਉਹਾਰ ਵਗੈਰਾ ਮਨਾਉਂਦੇ ਆ, ਮੇਲਾ ਘੁੰਮ ਕੇ ਆਉਂਦੇ ਆ। ਹੁਣ ਇਸ ਤੋਂ ਬਾਅਦ ਕੁਛ ਦਿਨ ਬੀਤ ਜਾਂਦੇ ਆ। ਹੁਣ ਦਿਨ ਆਉਂਦਾ ਹੈ ਚੌਦਾਂ ਫਰਵਰੀ ਦਾ। ਉਪੇਂਦਰਨਾਥ ਨੇ ਫਿਰ ਆਪਣੇ ਸਾਲੇ ਨੂੰ ਇਹ ਜਿਹੜਾ ਫੋਨ ਕਰਦੇ ਆ, ਬਰਦਾ ਸ਼ਰਮਾ ਨੂੰ ਕਾਲ ਕਰਕੇ ਕਹਿੰਦੇ ਆ ਕਿ ਉਹਨਾਂ ਦੀਆਂ ਜਿਹੜੀਆਂ ਦੋਵੇਂ ਬੇਟੀਆਂ ਆ, ਹੁਣ ਤਾਂ ਉਹਨਾਂ ਦੇ ਐਗਜ਼ਾਮ ਵੀ ਹੋ ਗਏ ਆ, ਹੁਣ ਇਹਨਾਂ ਨੂੰ ਡੁਬਰੀ ਭੇਜ ਦਿਓ ਤੁਸੀਂ, ਅਸੀਂ ਹੁਣ ਦਾਰਜਲਿੰਗ ਚੱਲੇ ਆ, ਅਸਾਂ ਅਸੀਂ ਸੋਚਿਆ ਆ ਸਾਰੀ ਫੈਮਿਲੀ ਉੱਥੇ ਅਸੀਂ ਘੁੰਮਣ ਜਾਵਾਂਗੇ।
ਮੌਜ ਮਸਤੀ ਕਰਾਂਗੇ, ਕਿਉਂਕਿ ਹੁਣ ਤਾਂ ਮੈਂ ਫ੍ਰੀ ਹੋ ਚੁੱਕਿਆ ਵਾਂ, ਹੁਣ ਤਾਂ ਉਹਨਾਂ ਦਾ ਐਗਜ਼ਾਮ ਵੀ ਹੈ ਜਿਹੜਾ ਖਤਮ ਹੋ ਗਿਆ, ਅੱਗੇ ਕੋਈ ਦਿੱਕਤ ਨਹੀਂ ਹੈ, ਤੁਸੀਂ ਹੁਣ ਇਹਨਾਂ ਨੂੰ ਇੱਥੇ ਭੇਜ ਦਿਓ। ਕਿਉਂਕਿ ਹੁਣ ਉਪਿੰਦਰਨਾਥ ਇੱਥੇ ਵਾਰ-ਵਾਰ ਉਹਨਾਂ ਨੂੰ ਕਹਿੰਦੇ ਆ ਤਾਂ ਉਹ ਮਨਾ ਨਹੀਂ ਸੀ ਕਰ ਸਕੇ। ਉਹ ਕਹਿੰਦੇ ਆ ਕਿ ਠੀਕ ਆ, ਮੈਂ ਭੇਜ ਦਿੰਦਾ ਆ। ਹੁਣ ਚੌਦਾਂ ਫਰਵਰੀ ਨੂੰ ਦੁਪਹਿਰ ਦੇ ਟਾਈਮ ਹੀ ਇਹਨਾਂ ਦੀਆਂ ਦੋਵਾਂ ਬੇਟੀਆਂ ਨੂੰ ਇਹ ਜਿਹੜਾ ਬੱਸ 'ਚ ਬਿਠਾ ਕੇ ਜਿਹੜਾ ਉਹ ਗੁਹਾਟੀ ਤੋਂ ਡੁਬਰੀ ਭੇਜ ਦਿੰਦੇ ਆ। ਹੁਣ ਹੌਲੇ-ਹੌਲੇ ਕੁਝ ਦਿਨ ਗੁਜ਼ਰ ਜਾਂਦੇ ਆ। ਹੁਣ ਚੌਵੀ ਫਰਵਰੀ ਨੂੰ ਇਹ ਜਿਹੜਾ ਉਪਿੰਦਰਨਾਥ ਨੇ ਫਿਰ ਆਪਣੇ ਸਾਲੇ ਨੂੰ ਜਿਹੜਾ ਆ ਫੋਨ ਕਰਦੇ ਆ ਤੇ ਕਹਿੰਦੇ ਆ ਕਿ ਤੇਰੀ ਭੈਣ ਬੋਲ ਰਹੀ ਹੈ ਕਿ ਹੁਣ ਸਾਡਾ ਘਰ ਹੈ ਜਿਹੜਾ ਉਹ ਖਾਲੀ ਕਰਵਾ ਦਿਓ, ਅਸੀਂ ਉੱਥੇ ਰਹਿਣ ਲਈ ਆਉਣਾ ਆ। ਹੁਣ ਮੈਂ ਕਾਫੀ ਸਮਾਂ ਹੋ ਗਿਆ ਹੈ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਸਾਡਾ ਘਰ ਖਾਲੀ ਕਰਵਾ ਦੇ, ਤੂੰ ਹਾਲੇ ਤੱਕ ਕਰਵਾਇਆ ਨਹੀਂ।
ਹੁਣ ਇਹਨਾਂ ਦੇ ਸਾਲੇ ਨੇ ਹੈ ਜਿਹੜਾ ਅਗਲੇ ਦਿਨ ਹੀ ਉਪੇਂਦਰਨਾਥ ਰਾਜਖੋਆ ਨੂੰ ਹੈ ਜਿਹੜਾ ਫੋਨ ਕਰਕੇ ਦੱਸਣ ਦੀ ਕੋਸ਼ਿਸ਼ ਕੀਤੀ ਕਿ ਘਰ ਖਾਲੀ ਹੋ ਚੁੱਕਿਆ ਆ, ਪਰ ਅੱਗੋਂ ਉਪੇਂਦਰਨਾਥ ਰਾਜਖੋਆ ਸੀਗੇ ਜਿਹੜੇ ਇਹ ਫੋਨ ਨਹੀਂ ਚੱਕਦੇ। ਹੁਣ ਉਹ ਇਹਨਾਂ ਦੀ ਫੈਮਿਲੀ ਦੇ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਸੋਚਦਾ ਹੈ ਕਿ ਆਪਣੀ ਭੈਣ ਨੂੰ ਕਾਲ ਕਰਕੇ ਵੇਖਦਾ ਹੈ, ਪਰ ਉਹ ਵੀ ਹੈ ਜਿਹੜਾ ਫੋਨ ਨਹੀਂ ਸੀ ਚੱਕ ਰਹੇ। ਹੁਣ ਇਹਨਾਂ ਦਾ ਕਿਸੇ ਵੀ ਫੈਮਿਲੀ ਮੈਂਬਰ ਦੇ ਨਾਲ ਇਹਨਾਂ ਦੀ ਇਹ ਜਿਹੜੀ ਗੱਲ ਨਹੀਂ ਸੀ ਹੋ ਰਹੀ। ਹੁਣ ਜਿਹੜੇ ਵਰਦਾ ਸ਼ਰਮਾ ਸੀਗੇ, ਜਦੋਂ ਉਹਨਾਂ ਦੀ ਭੈਣ ਤੇ ਜੀਜੇ ਦੇ ਨਾਲ ਜਾਂ ਉਹਨਾਂ ਦੀਆਂ ਭਾਂਜੀਆਂ ਦੇ ਨਾਲ ਵੀ ਗੱਲ ਨਹੀਂ ਹੁੰਦੀ ਤਾਂ ਉਹ ਟੈਨਸ਼ਨ 'ਚ ਆ ਜਾਂਦੇ ਹੈ। ਹੁਣ ਜਿਵੇਂ ਕਿਵੇਂ ਦਿਨ ਬੀਤ ਰਹੇ ਸੀ, ਹੌਲੀ ਹੌਲੀ ਸਮਾਂ ਜਿਹੜਾ ਆ ਨਿਕਲ ਰਿਹਾ ਹੁੰਦਾ ਆ। ਫਰਵਰੀ ਤੋਂ ਮਾਰਚ ਆ ਜਾਂਦਾ ਆ, ਮਾਰਚ ਤੋਂ ਅਪ੍ਰੈਲ ਆ ਜਾਂਦਾ ਆ। ਹੁਣ ਤੇਰਾਂ ਅਪ੍ਰੈਲ ਨੂੰ ਇਹ ਜਿਹੜਾ ਉਪੇਂਦਰਨਾਥ ਰਾਜਖੋਆ ਸੀਗੇ ਜਿਹੜੇ, ਉਹ ਇੱਕ ਲੈਟਰ ਲਿਖਦੇ ਆਪਣੇ ਸਾਲੇ ਨੂੰ, ਜਿਹਦੇ 'ਚ ਉਹ ਲਿਖਦੇ ਆ ਕਿ ਉਹਨਾਂ ਦੀ ਪਤਨੀ ਹੈ ਜਿਹੜੀ ਤੇ ਤਿੰਨੋਂ ਬੱਚੀਆਂ ਉਹ ਦਿੱਲੀ ਘੁੰਮਣ ਗਈਆਂ ਹੋਈਆਂ, ਹਾਲੇ ਤੱਕ ਵਾਪਸ ਨਹੀਂ ਆਈਆਂ, ਤੇ ਹੁਣ ਮੈਂ ਵੀ ਦਿੱਲੀ ਜਾ ਰਿਹਾ ਹਾਂ। ਹੁਣ ਇੱਧਰ ਜਿਹੜੇ ਬਰਦਾ ਸ਼ਰਮਾ ਹੁੰਦੇ ਆ ਉਹਨਾਂ ਦੇ ਸਾਲੇ, ਉਹ ਸੋਚਦੇ ਆ ਕਿ ਬੱਚਿਆਂ ਦੀ ਪੜ੍ਹਾਈ ਵੀ ਪਿੱਛੇ ਪੈ ਰਹੀ ਹੈ, ਇਹ ਕੀ ਕਰ ਰਹੇ ਹੈ। ਫਿਰ ਉਹ ਜ਼ਿਆਦਾ ਕੁਝ ਇਹਦੇ ਤੇ ਨਹੀਂ ਬੋਲਦੇ, ਕਿ
ਉਹਨਾਂ ਨੂੰ ਲੱਗਦਾ ਹੁੰਦਾ ਹੈ ਕਿ ਉਹਨਾਂ ਦਾ ਆਪਸੀ ਫੈਮਿਲੀ ਦੀ ਗੱਲਬਾਤ ਆ, ਅਗਰ ਉਹ ਜਾਣਾ ਚਾਹੁੰਦੇ ਆ ਤਾਂ ਉਹ ਗਏ ਹੈ, ਜਦੋਂ ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਤਾਂ ਮੈਂ ਇਹਦੇ 'ਤੇ ਕੀ ਬੋਲ ਸਕਦਾ ਆ ਨਾ। ਫਿਰ ਇਸ ਤੋਂ ਬਾਅਦ ਕੀ ਹੁੰਦਾ ਆ, ਹੌਲੀ ਹੌਲੀ ਜਦੋਂ ਉਹ ਉਹਨਾਂ ਦੇ ਨਾਲ ਕੋਈ ਕੰਟੈਕਟ ਨਹੀਂ ਕਰਦੇ ਤਾਂ ਹੁਣ ਇੱਧਰ ਉਹਨਾਂ ਦੇ ਸਾਲੇ ਨੂੰ ਇਹ ਜਿਹੜੀ ਉਹ ਦਿਨੋਂ ਦਿਨ ਟੈਨਸ਼ਨ ਹੁੰਦੀ ਜਾਂਦੀ ਹੈ। ਫਿਰ ਇਹ ਕੀ ਕਰਦੇ ਆ, ਇਹ ਜਿਹੜੇ ਹੈ ਗੁਹਾਟੀ ਤੋਂ ਹੈ ਜਿਹੜਾ ਇਹ ਡੁਬਰੀ ਜਾਂਦੇ ਹੈ। ਡੁਬਰੀ ਜਾ ਕੇ ਉੱਥੇ ਪੁੱਛਤਾਛ ਕਰਦੇ ਆ, ਉਹਨਾਂ ਦੇ ਜਿਹੜੇ ਸਰਕਾਰੀ ਬੰਗਲੇ 'ਚ ਉਹ ਰਹਿ ਰਹੇ ਸੀਗੇ, ਉੱਥੇ ਜਾ ਕੇ ਪੁੱਛਦੇ ਆ ਤਾਂ ਉਹ ਦੱਸਦੇ ਆ ਕਿ ਉਪੇਂਦਰਨਾਥ ਹੈ ਜਿਹੜੇ ਉਹ ਤਾਂ ਪੰਦਰਾਂ ਅਪ੍ਰੈਲ ਨੂੰ ਹੀ ਹੈ ਜਿਹੜਾ ਉਹ ਬੰਗਲਾ ਖਾਲੀ ਕਰਕੇ ਇੱਥੋਂ ਜਾ ਚੁੱਕੇ ਹੈ। ਤਾਂ ਹੁਣ ਇਸ ਤੋਂ ਬਾਅਦ ਹੈ ਜਿਹੜਾ ਉਹਨਾਂ ਦੇ ਸਾਲੇ ਦੀ ਟੈਨਸ਼ਨ ਹੋਰ ਜ਼ਿਆਦਾ ਵੱਧ ਜਾਂਦੀ ਹੈ ਕਿ ਆਖਿਰ ਉਹ ਗਏ ਕਿੱਥੇ ਹੋਣਗੇ। ਫਿਰ ਉਹਨਾਂ ਨੂੰ ਜਦੋਂ ਆਖਰੀ ਵਾਰ ਜਿਹੜਾ ਉਹਨਾਂ ਦੇ ਸਾਲੇ ਨੇ ਲੈਟਰ ਲਿਖਿਆ ਹੁੰਦਾ ਹੈ ਕਿ ਮੈਂ ਦਿੱਲੀ ਜਾ ਰਿਹਾ ਹਾਂ, ਹਾਲੇ ਤੱਕ ਮੇਰੀ ਫੈਮਿਲੀ ਦਿੱਲੀ ਤੋਂ ਵਾਪਸ ਨਹੀਂ ਆਈ, ਬੱਚੀਆਂ ਔਰ ਉਹਨਾਂ ਦੀ ਵਾਈਫ ਹੈ ਜਿਹੜੀ।
ਤਾਂ ਹੁਣ ਉਹਨਾਂ ਦੇ ਸਾਲੇ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਦਿੱਲੀ 'ਚ ਹੋਣ, ਕਿਉਂਕਿ ਜਿਹੜੇ ਇਹਨਾਂ ਦੇ ਸਾਲੇ ਸੀਗੇ ਉਹਨਾਂ ਦੇ ਉੱਥੇ ਰਿਸ਼ਤੇਦਾਰ ਹੁੰਦੇ ਆ। ਤਾਂ ਹੁਣ ਉੱਥੇ ਜਾਂਦਾ ਆ, ਉਹਨਾਂ ਤੋਂ ਪੁੱਛਦਾ ਆ ਕਿ ਇੱਥੇ ਤਾਂ ਨਹੀਂ ਆਇਆ। ਉਹ ਦੱਸਦੇ ਆ ਕਿ ਨਹੀਂ, ਇੱਥੇ ਤਾਂ ਉਹ ਕਦੇ ਵੀ ਨਹੀਂ ਆਏ ਸਾਡੇ ਕੋਲ ਤਾਂ। ਤਾਂ ਹੁਣ ਉੱਥੋਂ ਨਿਰਾਸ਼ ਹੋ ਕੇ ਜਦੋਂ ਫੇਰ ਇਹ ਬਰਦਾ ਸ਼ਰਮਾ ਆ ਜਿਹੜਾ, ਇਹ ਗੁਹਾਟੀ ਵਾਪਸ ਚਲਾ ਜਾਂਦਾ ਆ। ਹੁਣ ਇਹ ਜੂਨ ਉੱਨੀ ਸੌ ਸੱਤਰ ਵਿੱਚ ਹੈ ਜਿਹੜਾ ਫਿਰ ਤੋਂ ਇੱਕ ਵਾਰੀ ਡੁਬਰੀ ਆਉਂਦਾ ਆ ਤੇ ਇੱਥੇ ਆ ਕੇ ਫਿਰ ਤੋਂ ਪੁੱਛਤਾਛ ਕਰਨੀ ਹੈ ਜਿਹੜੀ ਸ਼ੁਰੂ ਕਰਦਾ ਹੈ। ਕੋਰਟ ਵਿੱਚ ਜਾਂਦਾ ਹੈ, ਸੋਚਦਾ ਹੈ ਕਿ ਸ਼ਾਇਦ ਜਿਹੜਾ ਕੋਰਟ ਆ ਉਹਦੇ 'ਚ ਉਹਦਾ ਕੋਈ ਪਤਾ ਲੱਗ ਜੇ, ਕਿਸੇ ਆਪਣੇ ਦੋਸਤ ਨੂੰ ਉਹ ਮਿਲੇ ਹੋਣ ਇੱਥੇ ਆਣ ਕੇ। ਤਾਂ ਹੁਣ ਇੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਜੈ ਪ੍ਰਕਾਸ਼ ਦੇ ਨਾਲ। ਇਹਨਾਂ ਦੇ ਸੈਸ਼ਨ ਕੋਰਟ ਵਿੱਚ ਹੀ ਇੱਕ ਅਸਿਸਟੈਂਟ ਸੀਗਾ ਇਹ। ਤੇ ਉਹਨਾਂ ਤੋਂ ਜਦੋਂ ਇਹ ਜ਼ਿਆਦਾ ਰਿਕੁਐਸਟ ਕਰਦੇ ਆ ਉਹਨਾਂ ਅੱਗੇ, ਤਾਂ ਉਹ ਦੱਸਦੇ ਆ ਕਿ ਹਾਂ, ਪੰਦਰਾਂ ਅਪ੍ਰੈਲ ਨੂੰ ਇਹ ਆਖਰੀ ਵਾਰੀ ਮੈਨੂੰ ਮਿਲੇ ਸੀਗੇ ਤੇ ਇਹਨਾਂ ਨੇ ਆਪਣਾ ਇੱਥੇ ਕੋਈ ਸਮਾਨ ਛੱਡ ਕੇ ਤੇ ਇਹ ਮੇਰੇ ਘਰ ਗੌਰੀਪੁਰ 'ਚ ਗਏ ਹੈ ਤੇ ਮੈਂ ਇਹਨਾਂ ਦੇ ਨਾਲ ਹੀ ਗਿਆ ਸੀ, ਪਰ ਇਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਇਹ ਗੱਲ ਕਿਸੇ ਨੂੰ ਦੱਸਣਾ ਨਾ। ਤੇ ਇਹ ਕਹਿੰਦੇ ਆ ਕਿ ਜਿਹੜੇ ਮੇਰੇ ਪਿਤਾ ਜੀ ਆ ਉਹਨਾਂ ਦੇ ਨਾਲ ਇਹਨਾਂ ਦੀ ਬਹੁਤ ਬਣਦੀ ਹੈ, ਇਹਨਾਂ ਦੇ ਬੜੇ ਹੀ ਭਰੋਸੇਮੰਦ ਹੈ ਜਿਹੜੇ ਉਹ ਇਹਨਾਂ ਦੇ ਕਰੀਬੀ ਮੰਨੇ ਜਾਂਦੇ ਸੀਗੇ ਉਹ ਜਿਹੜੇ ਜੈ ਪ੍ਰਕਾਸ਼ ਦੇ ਪਿਤਾ ਜੀ ਹੁੰਦੇ ਆ ਸੱਤਿਆ ਪ੍ਰਕਾਸ਼। ਤੇ ਇਹ ਸੱਤਿਆ ਪ੍ਰਕਾਸ਼ ਨੂੰ ਇਸ ਕਰਕੇ ਮਿਲੇ ਸੀ ਕਿਉਂਕਿ ਇਹ ਇੱਕ ਪਲੋਟ ਖਰੀਦਣਾ ਚਾਹੁੰਦੇ ਸੀਗੇ। ਇਹ ਦੱਸਦੇ ਉਹਨਾਂ ਦੇ ਪਿਤਾ ਨੂੰ ਕਿ ਮੈਂ ਇੱਕ ਪਲੋਟ ਇਸ ਲਈ ਖਰੀਦਣਾ ਚਾਹੁੰਦਾ ਕਿਉਂਕਿ ਮੈਂ ਇੱਥੇ ਇੱਕ ਆਸ਼ਰਮ ਬਣਾਉਣਾ ਆ। ਤੇ ਹੁਣ ਜਿਹੜੇ ਉਹ ਸੱਤਿਆ ਪ੍ਰਕਾਸ਼ ਸੀ ਉਹ ਉਹਨਾਂ ਦੀ ਗੱਲ 'ਚ ਆ ਜਾਂਦੇ ਆ, ਉਪੇਂਦਰ ਨਾਥ ਰਾਜਖੋਆ ਦੀ ਗੱਲ 'ਚ ਆ ਜਾਂਦੇ, ਉਹ ਕਹਿੰਦੇ ਆ ਕਿ ਠੀਕ ਆ। ਹੁਣ ਇਹ ਉਪੇਂਦਰ ਨਾਥ ਰਾਜਖੋਆ ਸੀਗਾ ਜਿਹੜਾ, ਇਹ ਉਹਨਾਂ ਦੇ ਘਰ 'ਚ ਤਿੰਨ ਦਿਨ ਰੁਕਦਾ ਆ ਉੱਥੇ ਗੌਰੀਪੁਰ। ਤਿੰਨ ਦਿਨ ਰੁਕਣ ਤੋਂ ਬਾਅਦ ਉੱਥੇ ਤਿੰਨੋਂ ਦਿਨ ਇਹ ਪਲੋਟ ਵੇਖਦੇ ਆ ਤੇ ਇਹ ਉਹਨਾਂ ਨੂੰ ਕਹਿੰਦਾ ਆ ਕਿ ਮੈਂ ਇੱਥੇ ਆਇਆ, ਅਗਰ ਕੋਈ ਪੁੱਛੇ ਤਾਂ ਦੱਸਿਓ ਨਾ, ਕਿਉਂਕਿ ਮੇਰੇ ਕੋਲ ਬਹੁਤ ਸਾਰੇ ਪੈਸੇ ਆ ਤੇ ਮੈਨੂੰ ਡਰ ਆ ਕਿ ਕੋਈ ਅਣਹੋਣੀ ਹੋ ਸਕਦੀ ਹੈ। ਕਹਿੰਦੇ ਕਿ ਤਿੰਨ ਦਿਨ ਰੁਕਣ ਤੋਂ ਬਾਅਦ ਇੱਥੋਂ ਜਦੋਂ ਜਾਣ ਲੱਗੇ ਸੀਗੇ, ਜੈ ਪ੍ਰਕਾਸ਼ ਦੱਸਦੇ ਆ, ਤਾਂ ਮੇਰੇ ਪਿਤਾ ਜੀ ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਉਹ ਦੱਸਦਾ ਹੈ ਕਿ ਮੈਂ ਸਿਲੀਗੁੜੀ ਜਾ ਰਿਹਾ, ਮੈਂ ਉੱਥੇ ਇੱਕ ਹੋਟਲ 'ਚ ਰੁਕਾਂਗਾ, ਮੈਂ ਬੁੱਕ ਕਰ ਲਿਆ ਹੋਟਲ, ਮੈਂ ਉੱਥੇ ਰੁਕਣ ਵਾਲਾ ਹਾਂ। ਤਾਂ ਕਹਿੰਦੇ ਕਿ ਫਿਰ ਉਹ ਇੱਥੋਂ ਚਲੇ ਜਾਂਦੇ ਆ। ਇਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਉਹ ਕਿੱਥੇ ਗਏ ਹੈ। ਤਾਂ ਹੁਣ ਜਦੋਂ ਉਹਨਾਂ ਦੇ ਸਾਲੇ ਨੂੰ ਇੰਨੀ ਗੱਲ ਪਤਾ ਚੱਲਦੀ ਹੈ ਤਾਂ ਹੁਣ ਉਹ ਉੱਥੋਂ ਦੇ ਡੁਬਰੀ ਦੇ ਪੁਲਿਸ ਥਾਣੇ 'ਚ ਜਾਂਦੇ ਆ, ਉੱਥੇ ਜਾ ਕੇ ਹੈ ਜਿਹੜੀ ਉਹ ਰਿਪੋਰਟ ਹੈ ਜਿਹੜੀ ਲਿਖਵਾਉਂਦੇ ਆ। ਹੁਣ ਇਹ ਪੱਚੀ ਜੁਲਾਈ ਉੱਨੀ ਸੌ ਸੱਤਰ ਨੂੰ ਜਿਹੜਾ ਥਾਣੇ ਦਾ ਜਿਹੜਾ ਇੰਚਾਰਜ ਹੁੰਦਾ ਆ ਤੇ ਇੱਕ ਇਹਨਾਂ ਦਾ ਰਿਸ਼ਤੇਦਾਰ ਤੇ ਨਾਲ ਬਰਦਾ ਸ਼ਰਮਾ ਖੁਦ ਹੈ ਜਿਹੜਾ ਜਿਹੜਾ ਜੈ ਪ੍ਰਕਾਸ਼ ਨੇ ਦੱਸਿਆ ਸੀਗਾ ਕਿ ਉਹ ਸਿਲੀਗੁੜੀ ਦੇ ਜਿਹੜੇ ਹੋਟਲ 'ਚ ਰੁਕੇ ਆ, ਉੱਥੋਂ ਦਾ ਐਡਰੈਸ ਦਿੱਤਾ ਸੀਗਾ, ਉੱਥੇ ਜਾਂਦੇ ਆ।
ਇਹ ਤਿੰਨੋਂ ਉੱਥੇ ਜਾਂਦੇ ਆ ਤਾਂ ਉੱਥੇ ਹੋਟਲ ਦੇ ਰਿਸੈਪਸ਼ਨ 'ਤੇ ਪੁੱਛਦੇ ਆ ਕਿ ਇਸ ਨਾਮ ਦਾ, ਉਪੇਂਦਰ ਨਾਥ ਰਾਜਖੋਆ ਦੇ ਨਾਮ ਦਾ ਕੋਈ ਸ਼ਖਸ ਇੱਥੇ ਰੁਕਿਆ ਹੋਇਆ ਆ? ਤਾਂ ਉੱਥੋਂ ਦੇ ਜਿਹੜੇ ਆ ਉਹ ਰਿਸੈਪਸ਼ਨ 'ਤੇ ਹੁੰਦੇ ਆ, ਉਹ ਦੱਸਦੇ ਆ ਕਿ ਹਾਂ, ਉਹ ਰੂਮ ਨੰਬਰ ਥ੍ਰੀ 'ਚ ਆ ਜਿਹੜਾ ਉਹ ਰੁਕੇ ਆ। ਹੁਣ ਉਹ ਰੂਮ ਨੰਬਰ ਤਿੰਨ ਦੇ ਕੋਲ ਜਾ ਕੇ ਜਿਹੜੇ ਦਰਵਾਜ਼ੇ ਨੂੰ ਹੈ ਜਿਹੜਾ ਨੌਕ ਕਰਦੇ ਆ ਤੇ ਦਰਵਾਜ਼ਾ ਅੱਗੋਂ ਕੌਣ ਖੋਲ੍ਹਦਾ ਹੈ? ਉਪੇਂਦਰ ਨਾਥ ਰਾਜਖੋਆ। ਤੇ ਹੁਣ ਉਹ ਆਪਣੇ ਸਾਲੇ ਨੂੰ ਤੇ ਹੋਰ ਦੋ ਜਿਹੜੇ ਉਹਨਾਂ ਦੇ ਨਾਲ ਗਏ ਹੁੰਦੇ ਉਹਨਾਂ ਦੇ ਰਿਸ਼ਤੇਦਾਰ ਤੇ ਜਿਹੜਾ ਇੱਕ ਥਾਣੇ ਦਾ ਇੰਚਾਰਜ ਹੁੰਦਾ ਉਹ ਜਾਂਦਾ, ਉਹਨਾਂ ਨੂੰ ਵੇਖ ਕੇ ਉਹ ਇੱਕਦਮ ਹੈਰਾਨ ਹੋ ਜਾਂਦਾ ਹੈ ਕਿ ਇਹ ਕਿਵੇਂ ਆ ਗਏ ਇੱਥੇ। ਤੇ ਹੁਣ ਜਿਹੜਾ ਬਰਦਾ ਸ਼ਰਮਾ ਹੁੰਦੇ ਆ, ਪੁੱਛਦੇ ਆ ਕਿ ਮੇਰੀ ਭੈਣ ਤੇ ਮੇਰੀਆਂ ਤਿੰਨੋਂ ਭਾਂਜੀਆਂ ਕਿੱਥੇ ਹੈ? ਉਹ ਕਹਿੰਦੇ ਆ ਕਿ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਮੈਨੂੰ ਦੱਸ ਦੇ ਕਿ ਮੇਰੀਆਂ ਤਿੰਨੋਂ ਭਾਂਜੀਆਂ ਤੇ ਮੇਰੀ ਭੈਣ ਕਿੱਥੇ ਹੈ। ਇੱਥੇ ਜਿਹੜਾ ਉਪੇਂਦਰ ਨਾਥ ਰਾਜਖੋਆ ਕਹਿੰਦੇ ਹੈ ਕਿ ਉਹ ਦਿੱਲੀ ਰੁਕੀਆਂ ਹੋਈਆਂ। ਤਾਂ ਅੱਗੋਂ ਬਰਦਾ ਸ਼ਰਮਾ ਕਹਿੰਦੇ ਕਿ ਮੈਨੂੰ ਐਡਰੈਸ ਦੇ ਦੇ ਤੇ ਮੇਰੇ ਨਾਲ ਚੱਲ। ਪਰ ਇੱਥੇ ਉਹ ਫਿਰ ਚੁੱਪ ਹੋ ਜਾਂਦਾ ਹੈ, ਫਿਰ ਕਹਿੰਦਾ ਹੈ ਕਿ ਨਹੀਂ, ਉਹ ਤਾਂ ਦਾਰਜਲਿੰਗ ਗਈਆਂ ਹੋਈਆਂ ਆ। ਇੱਥੇ ਬਰਦਾ ਸ਼ਰਮਾ ਫਿਰ ਤੋਂ ਉਹੀ ਗੱਲ ਕਹਿੰਦਾ ਆ ਕਿ ਮੈਨੂੰ ਐਡਰੈਸ ਦੇ ਦੇ ਤੇ ਮੇਰੇ ਨਾਲ ਚੱਲ ਕੇ ਵਿਖਾ। ਹੁਣ ਇੱਥੇ ਉਪੇਂਦਰ ਨਾਥ ਰਾਜਖੋਆ ਸੀਗੇ ਜਿਹੜੇ, ਉਹ ਬਿਲਕੁਲ ਚੁੱਪ ਹੋ ਜਾਂਦੇ ਆ। ਉਹਨਾਂ ਨੂੰ ਹੁਣ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਇੱਥੋਂ ਸਾਫ਼ ਪਤਾ ਚੱਲਦਾ ਸੀਗਾ ਕਿ ਉਹ ਝੂਠ ਬੋਲ ਰਿਹਾ ਸੀਗਾ ਉਹਨਾਂ ਦੇ ਨਾਲ। ਹੁਣ ਜਦੋਂ ਸਾਰੇ ਉੱਤੋਂ ਸਖਤੀ ਦੇ ਨਾਲ ਜਿਹੜੀ ਪੁੱਛਤਾਛ ਕਰਦੇ ਆ ਤਾਂ ਉਹ ਕਹਿੰਦਾ ਆ ਕਿ ਮੈਂ ਬੋਲ ਕੇ ਨਹੀਂ, ਮੈਂ ਲਿਖ ਕੇ ਦੱਸਾਂਗਾ ਕਿ ਉਹ ਕਿੱਥੇ ਹੈ। ਹੁਣ ਉਹਨੂੰ ਪੈਨ ਤੇ ਪੇਪਰ ਦਿੱਤਾ ਜਾਂਦਾ ਆ ਤੇ ਉਹ ਲਿਖਦਾ ਆ। ਹੁਣ ਸਾਰਿਆਂ ਦੀਆਂ ਨਜ਼ਰਾਂ ਸੀਗੀਆਂ ਜਿਹੜੀਆਂ ਉਹ ਪੇਪਰ ਤੇ ਟਿਕੀਆਂ ਹੋਈਆਂ ਸੀਗੀਆਂ ਕਿ ਇਹ ਕੀ ਲਿਖੇਗਾ। ਹੁਣ ਇਹ ਲਿਖ ਕੇ ਦੱਸਦਾ ਆ ਕਿ ਦਸ ਫਰਵਰੀ ਨੂੰ ਜਿਹੜੀ ਮੇਰੀ ਘਰਵਾਲੀ ਹੈ ਪੁਤੁਲ, ਉਹ ਫਰਸ਼ ਤੋਂ ਫਿਸਲ ਗਈ ਸੀ ਤੇ ਉਹਦੇ ਸਿਰ ਦੇ ਵਿੱਚ ਸੱਟ ਲੱਗੀ ਤੇ ਉਹਦੀ ਉੱਥੇ ਮੌਤ ਹੋ ਗਈ। ਤੇ ਅੱਗੇ ਦੱਸਦਾ ਹੈ ਕਿ ਮੇਰੀ ਵੱਡੀ ਬੇਟੀ ਹੈ ਜਿਹੜੀ, ਉਹਨੂੰ ਦੇਖ ਰਹੀ ਸੀ, ਜਦੋਂ ਉਹਨੇ ਆਪਣੀ ਮਾਂ ਨੂੰ ਮਰਿਆ ਹੋਇਆ ਵੇਖਿਆ ਤਾਂ ਕਹਿੰਦਾ ਕਿ ਉਹ ਇਹ ਸਦਮਾ ਬਰਦਾਸ਼ਤ ਨਹੀਂ ਕਰ ਸਕੀ ਤੇ ਉਹਨੇ ਬਹੁਤ ਸਾਰੀਆਂ ਨੀਂਦ ਦੀਆਂ ਗੋਲੀਆਂ ਖਾ ਲਈਆਂ, ਜਿਹਦੇ ਕਰਕੇ ਉਹਦੀ ਵੀ ਇਹ ਜਿਹੜੀ ਉੱਥੇ ਮੌਤ ਹੋ ਜਾਂਦੀ ਹੈ। ਹੁਣ ਉਪੇਂਦਰ ਨਾਥ ਕਹਿੰਦਾ ਆ ਕਿ ਮੈਂ ਬਹੁਤ ਹੀ ਡਰ ਚੁੱਕਿਆ ਸੀਗਾ ਤੇ ਕਹਿੰਦਾ ਕਿ ਮੈਂ ਦੋ ਮਜ਼ਦੂਰਾਂ ਨੂੰ ਬੁਲਵਾਇਆ ਤੇ ਉਹਨਾਂ ਨੂੰ ਮੈਂ ਪੰਜ ਸੌ ਰੁਪਏ ਦੇ ਕੇ ਉਹਨਾਂ ਨੂੰ ਕਿਹਾ ਕਿ ਇਹ ਦੋ ਡੈੱਡ ਬੋਡੀ ਹੈ ਤੇ ਇਹਨਾਂ ਨੂੰ ਨਦੀ 'ਚ ਸੁੱਟ ਦਿਓ। ਤੇ ਕਹਿੰਦਾ ਉਹਨਾਂ ਨੇ ਨਦੀ 'ਚ ਸੁੱਟਤੀਆਂ। ਕਹਿੰਦਾ ਅੱਗੇ ਮੈਨੂੰ ਚਿੰਤਾ ਇਹ ਸਤਾ ਰਹੀ ਸੀ ਕਿ ਮੈਂ ਆਪਣੀਆਂ ਦੋ ਛੋਟੀਆਂ ਬੇਟੀਆਂ ਨੂੰ ਕਿਵੇਂ ਦੱਸਾਂਗਾ ਕਿ ਤੁਹਾਡੀ ਮਾਂ ਦੀ ਤੇ ਤੁਹਾਡੀ ਭੈਣ ਦੀ ਹੈ ਜਿਹੜੀ ਉਹ ਮੌਤ ਹੋ ਚੁੱਕੀ ਹੈ। ਇਸ ਤੋਂ ਬਾਅਦ ਇਹ ਚੌਦਾਂ ਫਰਵਰੀ ਨੂੰ ਇਹ ਜਿਹੜਾ ਆਪਣੀਆਂ ਦੋਨਾਂ ਛੋਟੀਆਂ ਜਿਹੜੀਆਂ ਇਹਨਾਂ ਦੀਆਂ ਬੇਟੀਆਂ ਹੁੰਦੀਆਂ, ਉਹਨਾਂ ਨੂੰ ਆਪਣੇ ਕੋਲ ਗੁਹਾਟੀ ਤੋਂ ਡੁਬਰੀ ਬੁਲਵਾ ਲੈਂਦਾ ਆ ਤੇ ਇੱਥੇ ਇਹਨਾਂ ਨੂੰ ਇਹ ਜਿਹੜਾ ਬ੍ਰਹਮਪੁੱਤਰ ਨਦੀ ਤੇ ਘੁਮਾਉਣ ਲੈ ਕੇ ਜਾਂਦਾ ਆ ਤੇ ਇਹਨਾਂ ਨੂੰ ਇੱਥੇ ਦੱਸਦਾ ਆ ਕਿ ਤੁਹਾਡੀ ਮਾਂ ਤੇ ਤੁਹਾਡੀ ਭੈਣ ਦੀ ਹੈ ਜਿਹੜੀ ਉਹ ਮੌਤ ਹੋ ਚੁੱਕੀ ਹੈ। ਤੇ ਕਹਿੰਦਾ ਹੈ ਕਿ ਇਹ ਗੱਲ ਸੁਣ ਕੇ ਉਹ ਵੀ ਸਦਮੇ 'ਚ ਚਲੀਆਂ ਜਾਂਦੀਆਂ ਹੈ, ਤਾਂ ਉਹ ਨਦੀ ਦੇ ਵਿੱਚ ਛਲਾਂਗ ਮਾਰ ਕੇ ਹੈ ਜਿਹੜਾ ਮੌਤ ਨੂੰ ਗਲੇ ਲਾ ਲੈਂਦੀ ਹੈ। ਤਾਂ ਹੁਣ ਇਹਨੇ ਜੋ ਵੀ ਕਿਹਾ ਉਹ ਕਿਸੇ ਦੇ ਮੰਨਣ 'ਚ ਨਹੀਂ ਸੀ, ਕੋਈ ਵੀ ਉਹਨੂੰ ਸੱਚ ਤਾਂ ਨਹੀਂ ਸੀ ਮੰਨ ਸਕਦਾ, ਪਰ ਹੁਣ ਉਹ ਕਹਿ ਰਿਹਾ ਸੀ। ਤਾਂ ਹੁਣ ਜਿਹੜਾ ਥਾਣੇ ਦਾ ਇੰਚਾਰਜ ਨਾਲ ਆਇਆ ਹੁੰਦਾ ਆ, ਉਹ ਕਹਿੰਦਾ ਹੈ ਕਿ ਤੁਹਾਨੂੰ ਸਾਡੇ ਨਾਲ ਥਾਣੇ 'ਤੇ ਚੱਲ ਕੇ ਉੱਥੇ ਇਹ ਓਫੀਸ਼ੀਅਲ ਸਟੇਟਮੈਂਟ ਵੀ ਦੇਣਾ ਪਏਗਾ ਤੇ ਨਾਲੇ ਮੈਜਿਸਟਰੇਟ ਦੇ ਸਾਹਮਣੇ ਵੀ ਇਹ ਤੁਹਾਨੂੰ ਇਹ ਗੱਲ ਦੱਸਣੀ ਪਵੇਗੀ।
ਤੇ ਹੁਣ ਇਹ ਜਿਹੜਾ ਉਪੇਂਦਰ ਨਾਥ ਸੀਗਾ, ਇਹ ਕਹਿੰਦਾ ਕਿ ਠੀਕ ਹੈ, ਮੈਂ ਤੁਹਾਡੇ ਨਾਲ ਚੱਲਣ ਲਈ ਤਿਆਰ ਹੁੰਨਾ ਆ। ਤੇ ਉਹ ਕੱਪੜੇ ਪਾਉਣ ਦੇ ਲਈ, ਬਦਲਣ ਦੇ ਲਈ ਹੈ ਜਿੱਦਾਂ ਬੈੱਡਰੂਮ 'ਚ ਜਾਂਦਾ ਆ, ਤੇ ਬੈੱਡਰੂਮ ਤੋਂ ਸਿੱਧਾ ਇਹ ਬਾਥਰੂਮ 'ਚ ਚਲਾ ਜਾਂਦਾ ਆ, ਤੇ ਉੱਥੋਂ ਦਰਵਾਜ਼ਾ ਬੰਦ ਕਰਕੇ ਜਿਹੜਾ ਤੇ ਆਪਣੇ ਆਪ ਨੂੰ ਇਹ ਜਿਹੜਾ ਚਾਕੂ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਦਾ ਆ। ਤੇ ਜਦੋਂ ਇਹ ਖੁਦਕੁਸ਼ੀ ਕਰਦਾ ਆ ਤਾਂ ਚੀਕ ਦੀ ਆਵਾਜ਼ ਜਦੋਂ ਬਾਹਰ ਸੁਣਾਈ ਦਿੰਦੀ ਹੈ ਤਾਂ ਸਾਰੇ ਇਹ ਜਿਹੜਾ ਭੱਜ ਕੇ ਅੰਦਰ ਜਾਂਦੇ ਆ ਤੇ ਦਰਵਾਜ਼ੇ ਨੂੰ ਤੋੜ ਕੇ ਬਾਥਰੂਮ ਦੇ ਨੂੰ ਜਦੋਂ ਅੰਦਰ ਦਾ ਨਜ਼ਾਰਾ ਵੇਂਹਦੇ ਆ ਤਾਂ ਉੱਥੇ ਕੀ ਸੀਗਾ, ਇਹਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੋਈ ਸੀ। ਫਿਰ ਇਹਨੂੰ ਉੱਥੋਂ ਇਹ ਜਿਹੜਾ ਹੌਸਪੀਟਲ ਲੈ ਕੇ ਜਾਇਆ ਜਾਂਦਾ ਆ, ਤੇ ਹੌਸਪੀਟਲ ਜਦੋਂ ਲੈ ਕੇ ਜਾਂਦੇ ਆ ਤਾਂ ਉੱਥੇ ਜਿਹੜੇ ਇਹ ਜਿੱਥੇ ਰਹਿ ਰਿਹਾ ਸੀ, ਜਿਹੜੇ ਹੋਟਲ 'ਚ, ਉਹ ਦੱਸਦੇ ਆ ਕਿ ਸਾਡੇ ਕੋਲ ਇਹ ਸੱਤ ਜੂਨ ਨੂੰ ਆਇਆ ਸੀਗਾ ਤੇ ਤੇ ਅੱਜ ਤਾਰੀਖ ਸੀਗੀ ਪੱਚੀ ਜੁਲਾਈ ਉੱਨੀ ਸੌ ਸੱਤਰ। ਕਹਿੰਦੇ ਆ ਕਿ ਇਹਨੂੰ ਇੰਨਾ ਟਾਈਮ ਹੋ ਗਿਆ ਸਾਡੇ ਕੋਲ ਇੱਥੇ ਰਹਿੰਦਿਆਂ ਨੂੰ, ਪਰ ਇਹ ਚੰਗੇ ਤਰੀਕੇ ਨਾਲ ਖਾ ਪੀ ਨਹੀਂ ਰਿਹਾ ਸੀ। ਕਹਿੰਦੇ ਕਿ ਇਹ ਕਦੀ ਕੁਝ ਖਾਣ ਪੀਣ ਲਈ ਜ਼ਿਆਦਾ ਇਹ ਬਾਹਰ ਨਹੀਂ ਸੀ ਨਿਕਲਦਾ ਤੇ ਨਾ ਹੀ ਸਾਡੇ ਤੋਂ ਕੋਈ ਆਰਡਰ ਕਰਵਾਉਂਦਾ ਸੀਗਾ ਇਹ। ਤੇ ਹੁਣ ਇੱਥੇ ਹੌਸਪੀਟਲ 'ਚ ਵੀ ਇਹਦਾ ਇਹੀ ਹਾਲ ਸੀਗਾ, ਇਹ ਇੱਥੇ ਵੀ ਚੰਗੇ ਤਰੀਕੇ ਨਾਲ ਖਾ ਪੀ ਨਹੀਂ ਸੀ ਰਿਹਾ, ਇਹ ਸਦਮੇ ਵਿੱਚ ਸੀ। ਤੇ ਜਦੋਂ ਇਹ ਹੌਸਪੀਟਲ 'ਚ ਹੁੰਦਾ ਆ ਤਾਂ ਦੂਜੀ ਸਾਈਡ ਜਿਹੜੀ ਪੁਲਿਸ ਆ ਉਹ ਇਹਨਾਂ ਦੀ ਡੈੱਡ ਬੋਡੀ ਦੀ ਤਲਾਸ਼ ਕਰਦੀ ਹੈ ਬ੍ਰਹਮਪੁੱਤਰ ਨਦੀ 'ਚ, ਜਿੱਦਾਂ ਇਹਨੇ ਦੱਸਿਆ ਸੀਗਾ ਕਿ ਸਾਰੀਆਂ ਡੈੱਡ ਬੋਡੀਜ਼ ਆ ਜਿਹੜੀਆਂ ਉੱਥੇ ਹੀ ਹੈ। ਤਾਂ ਹੁਣ ਸਾਰੀ ਪੁਲਿਸ ਦੀ ਜਿਹੜੀਆਂ ਟੀਮਾਂ ਸੀਗੀਆਂ ਉਹ ਲੱਗੀਆਂ ਹੋਈਆਂ ਸੀਗੀਆਂ ਉੱਥੇ। ਦੂਜੀ ਸਾਈਡ ਕੀ ਹੁੰਦਾ ਆ, ਜਿੰਨੇ ਵੀ ਇਸ ਉਪੇਂਦਰ ਨਾਥ ਦੇ ਰਿਸ਼ਤੇਦਾਰ ਸੀਗੇ ਜਾਂ ਇਹਦੇ ਦੋਸਤ ਮਿੱਤਰ ਸੀਗੇ, ਉਹਨਾਂ ਸਾਰਿਆਂ ਤੋਂ ਇਹ ਜਿਹੜਾ ਪੁਲਿਸ ਆ ਪੁੱਛਤਾਛ ਕਰਦੀ ਹੈ ਕਿ ਸ਼ਾਇਦ ਕਿਸੇ ਨੂੰ ਕੁਝ ਪਤਾ ਹੋਵੇ ਜੋ ਵੀ ਇਹਨੇ ਕੀਤਾ ਉਹਦੇ ਬਾਰੇ। ਪਰ ਹਰ ਪਾਸਿਓਂ ਹੈ ਜਿਹੜੀ ਪੁਲਿਸ ਨੂੰ ਇਹੀ ਸੁਣਨ ਨੂੰ ਮਿਲਦਾ ਕਿ ਉਹਨੇ ਕਿਸੇ ਨੂੰ ਕੁਝ ਵੀ ਨਹੀਂ ਦੱਸਿਆ, ਪਤਾ ਨਹੀਂ ਉਹਨੇ ਇਹ ਸਭ ਕੁਝ ਕਿਉਂ ਕੀਤਾ। ਤੇ ਇੱਧਰ ਪੁਲਿਸ ਜਦੋਂ ਜਿਹੜੇ ਹੋਟਲ 'ਚ ਉਹ ਰਹਿ ਰਿਹਾ ਸੀਗਾ ਉੱਥੇ ਜਦੋਂ ਤਲਾਸ਼ੀ ਕਰਦੇ ਉਸ ਕਮਰੇ ਦੀ, ਤਾਂ ਉੱਥੇ ਉਹਨਾਂ ਨੂੰ ਇੱਕ ਕਾਗਜ਼ ਦਾ ਟੁਕੜਾ ਮਿਲਦਾ ਆ ਜਿਹਦੇ ਉੱਤੇ ਲਿਖਿਆ ਹੁੰਦਾ ਆ ਕਿ ਮੇਰੀ ਜਿਹੜੀਆਂ ਪਤਨੀ ਹੈ ਤੇ ਮੇਰੀਆਂ ਜਿਹੜੀਆਂ ਬੱਚੀਆਂ ਆ ਉਹ ਇਸ ਦੁਨੀਆ 'ਚ ਨਹੀਂ ਰਹੀਆਂ, ਤਾਂ ਹੁਣ ਮੇਰਾ ਵੀ ਜੀਣ ਦਾ ਕੀ ਫਾਇਦਾ, ਮੈਂ ਵੀ ਆਪਣੀ ਜੀਵਨ ਲੀਲਾ ਹੈ ਜਿਹੜੀ ਉਹ ਸਮਾਪਤ ਕਰਨ ਜਾ ਰਿਹਾ ਆ। ਇੱਦਾਂ ਦਾ ਉੱਥੇ ਕਾਗਜ਼ ਦੇ ਉੱਪਰ ਲਿਖਿਆ ਹੋਇਆ ਹੁੰਦਾ ਆ। ਤੇ ਹੁਣ ਪੁਲਿਸ ਕੀ ਕਰਦੀ ਹੈ, ਜਿਹੜੇ ਬੰਗਲੇ 'ਚ ਜਦੋਂ ਇਹਦੀ ਰਿਟਾਇਰਮੈਂਟ ਹੋਈ ਹੁੰਦੀ ਹੈ ਉਸ ਤੋਂ ਪਹਿਲਾਂ ਜਿਹੜੇ ਬੰਗਲੇ 'ਚ ਰਹਿ ਰਿਹਾ ਸੀਗਾ ਉੱਥੋਂ ਦੇ ਜਿੰਨੇ ਵੀ ਪਿਊਨ ਹੁੰਦੇ ਆ ਉਹਨਾਂ ਸਾਰਿਆਂ ਤੋਂ ਇਹ ਜਿਹੜਾ ਪੁੱਛਤਾਛ ਕੀਤੀ ਜਾਂਦੀ ਹੈ। ਤਾਂ ਉਹ ਜੋ ਦੱਸਦੇ ਆ ਤਾਂ ਉਹਦੇ 'ਚੋਂ ਜੱਜ ਸਾਹਿਬ ਦੇ ਨਵੇਂ-ਨਵੇਂ ਕਿੱਸੇ ਜਿਹੜੇ ਆ ਉਹ ਬਾਹਰ ਆਉਂਦੇ ਆ। ਹੁਣ ਉੱਥੋਂ ਦੇ ਪਿਊਨ ਦੱਸਦੇ ਆ ਕਿ ਜਦੋਂ ਇਹ ਜੱਜ ਸਾਹਿਬ ਇੱਥੇ ਸੀਗੇ ਤਾਂ ਇੱਕ ਦਿਨ ਕੀ ਹੁੰਦਾ ਹੈ, ਨਹਾਉਣ ਲਈ ਜਿੱਦਾਂ ਬਾਥਰੂਮ 'ਚ ਜਾਂਦੇ ਹੈ ਤਾਂ ਜਦੋਂ ਬਾਥਰੂਮ 'ਚੋਂ ਬਾਹਰ ਨਿਕਲਦੇ ਹੈ ਤਾਂ ਕਹਿੰਦਾ ਕਿ ਮੈਨੂੰ ਕਹਿੰਦੇ ਕਿ ਇਹ ਜਿਹੜਾ ਬਾਥਰੂਮ ਦੇ ਨਾਲ ਪੇੜ ਲੱਗਦਾ ਇਹਦੀਆਂ ਟਾਹਣੀਆਂ ਕੱਟ ਦਿਓ, ਕਿਉਂਕਿ ਜਦੋਂ ਹਵਾ ਚੱਲਦੀ ਹੈ ਤਾਂ ਇਹਦੇ ਟਾਹਣੀਆਂ ਵੱਜਦੀਆਂ ਉੱਥੋਂ ਦੀ ਖਿੜਕੀ ਦੇ ਨਾਲ, ਬਾਥਰੂਮ ਦੇ ਨਾਲ, ਤਾਂ ਅਜੀਬ ਅਜੀਬ ਆਵਾਜ਼ਾਂ ਆਉਂਦੀਆਂ ਮੈਨੂੰ, ਤਾਂ ਇਹ ਹੁਣੇ ਕੱਟ ਦਿਓ। ਅਤੇ ਕਹਿੰਦਾ ਹੈ ਕਿ ਮੈਂ ਇੱਕ ਹੋਰ ਪਿਊਨ ਨੂੰ ਨਾਲ ਲੈ ਕੇ ਤਾਂ ਮੈਂ ਉਹ ਟਾਹਣੀਆਂ ਕੱਟਤੀਆਂ। ਕਹਿੰਦਾ ਫਿਰ ਕੁਛ ਦੇਰ ਬਾਅਦ ਮੈਨੂੰ ਕਹਿੰਦੇ ਕਿ ਇਹਨੂੰ ਜੜ੍ਹ ਤੋਂ ਹੀ ਪੱਟ ਦਿਓ ਇਸ ਪੇੜ ਨੂੰ।
ਕਹਿੰਦਾ ਮੈਂ ਠੀਕ ਉੱਦਾਂ ਹੀ ਕੀਤਾ ਜਿੱਦਾਂ ਉਹਨਾਂ ਨੇ ਕਿਹਾ। ਕਹਿੰਦਾ ਕਿ ਮੈਂ ਉੱਦਾਂ ਹੀ ਪੇੜ ਨੂੰ ਪੱਟਤਾ ਤੇ ਕਹਿੰਦਾ ਕਿ ਜਿੱਥੋਂ ਮੈਂ ਪੇੜ ਪੁੱਟਿਆ ਸੀਗਾ, ਮੈਨੂੰ ਕਹਿੰਦੇ ਕਿ ਇਸ ਖੱਡੇ ਨੂੰ ਹੈ ਜਿਹੜਾ ਥੋੜ੍ਹਾ ਹੋਰ ਵੱਡਾ ਕਰ ਦੇ ਤਾਂ ਕਿ ਇੱਥੇ ਨਵੇਂ ਜਿਹੜੇ ਆ ਬੂਟੇ ਲਿਆ ਕੇ ਹੋਰ ਲਾ ਸਕੀਏ। ਕਹਿੰਦਾ ਕਿ ਮੈਂ ਮਾਲੀ ਨੂੰ ਨਾਲ ਲਿਆ ਤੇ ਮੈਂ ਉਸ ਖੱਡੇ ਨੂੰ ਥੋੜ੍ਹਾ ਵੱਡਾ ਕਰਤਾ। ਕਹਿੰਦਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਨਵਾਂ ਜੱਜ ਜਦੋਂ ਇੱਥੇ ਆਏਗਾ ਤਾਂ ਉਹ ਵੇਖ ਕੇ ਖੁਸ਼ ਹੋ ਜਾਏਗਾ ਕਿ ਪੁਰਾਣੇ ਜੱਜ ਨੇ ਇੰਨਾ ਵਧੀਆ ਹੈ ਜਿਹੜਾ ਇੱਥੇ ਫੁੱਲ ਬੂਟੇ ਲਾਏ ਹੋਏ ਹੈ। ਕਹਿੰਦੇ ਕਿ ਅਸੀਂ ਠੀਕ ਹੈ ਉਹਨਾਂ ਦੀ ਗੱਲ ਮੰਨ ਲਈ ਤੇ ਅਸੀਂ ਉੱਦਾਂ ਹੀ ਖੱਡਾ ਵੱਡਾ ਜਿਹੜਾ ਸੀਗਾ ਉਹ ਪੱਟਤਾ। ਫਿਰ ਉਸ ਪਿਓ ਨੇ ਕਿਹਾ ਕਿ ਥੋੜ੍ਹੇ ਹੀ ਦਿਨ ਹਾਲੇ ਨਿਕਲੇ ਸੀਗੇ ਤੇ ਜੱਜ ਸਾਹਿਬ ਫਿਰ ਤੋਂ ਕਹਿੰਦੇ ਕਿ ਜਿਹੜਾ ਕਿਚਨ ਦੇ ਨਾਲ ਆ ਜਿਹੜਾ ਪੇੜ ਆ ਉਹ ਵੀ ਪੱਟ ਦਿਓ। ਕਹਿੰਦੇ ਕਿ ਅਸੀਂ ਹੈਰਾਨ ਸੀਗੇ ਥੋੜ੍ਹਾ। ਕਹਿੰਦੇ ਕਿ ਫਿਰ ਸਾਨੂੰ ਤਾਂ ਮੰਨਣਾ ਹੀ ਪੈਣਾ ਸੀਗਾ, ਅਸੀਂ ਉਵੇਂ ਹੀ ਕੀਤਾ ਜਿੱਦਾਂ ਉਹਨਾਂ ਨੇ ਕਿਹਾ। ਕਹਿੰਦੇ ਫਿਰ ਕਹਿੰਦੇ ਕਿ ਇਸ ਖੱਡੇ ਨੂੰ ਵੀ ਹੈ ਜਿਹੜਾ ਥੋੜ੍ਹਾ ਵੱਡਾ ਕਰ ਦਿਓ, ਇੱਥੇ ਵੀ ਫੁੱਲ ਬੂਟੇ ਲਾਏ ਜਾਣਗੇ। ਕਹਿੰਦਾ ਅਸੀਂ ਫਿਰ ਉੱਦਾਂ ਹੀ ਕੀਤਾ। ਥੋੜ੍ਹੇ ਦਿਨ ਨਿਕਲੇ ਤਾਂ ਹੁਣ ਦਿਨ ਆਉਂਦਾ ਆ ਦੋ ਫਰਵਰੀ ਦਾ। ਉਸ ਦਿਨ ਉਹਨਾਂ ਨੇ ਉਹਨਾਂ ਦੀ ਰਿਟਾਇਰਮੈਂਟ ਸੀਗੀ। ਤਾਂ ਕਹਿੰਦਾ ਹੈ ਕਿ ਜਦੋਂ ਰਿਟਾਇਰਮੈਂਟ ਹੋਈ, ਜਿਸ ਦਿਨ ਸੀਗੀ ਰਿਟਾਇਰਮੈਂਟ, ਤਾਂ ਉਸ ਦਿਨ ਕਹਿੰਦੇ ਕਿ ਉਹ ਨਹਾ ਰਹੇ ਸੀਗੇ ਤਾਂ ਉਹਨਾਂ ਦੀ ਜਿਹੜੀ ਪਤਨੀ ਹੁੰਦੀ ਹੈ ਉਹ ਉਹਨਾਂ ਨੂੰ ਪਿਓ ਨੂੰ ਪੁੱਛਦੀ ਹੈ ਕਿ ਤੁਸੀਂ ਇਹ ਸਭ ਕੁਝ ਕਿਉਂ ਕੀਤਾ ਆ, ਖੱਡੇ ਕਿਉਂ ਕੀਤੇ ਆ, ਮੈਨੂੰ ਬਹੁਤ ਅਜੀਬ ਲੱਗ ਰਿਹਾ, ਇਹਨਾਂ ਨੂੰ ਭਰ ਦਿਓ। ਕਹਿੰਦਾ ਕਿ ਸਾਨੂੰ ਉਹਨਾਂ ਦੀ ਵੀ ਗੱਲ ਮੰਨਣੀ ਪਈ, ਜਿੱਦਾਂ ਉਹਨਾਂ ਨੇ ਕਿਹਾ ਕਿਹਾ ਤੇ ਅਸੀਂ ਉਹ ਭਰਤੇ। ਕਹਿੰਦੇ ਜਦੋਂ ਜੱਜ ਸਾਹਿਬ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਆਪਣੀ ਪਤਨੀ 'ਤੇ ਬਹੁਤ ਗੁੱਸਾ ਕੀਤਾ ਤੇ ਕਹਿੰਦਾ ਹੈ ਕਿ ਸਾਨੂੰ ਫਿਰ ਤੋਂ ਕਿਹਾ ਕਿ ਜਿੱਦਾਂ ਇੱਥੇ ਖੱਡੇ ਸੀਗੇ ਉੱਦਾਂ ਹੀ ਪੱਟ ਦਿਓ। ਤੇ ਕਹਿੰਦਾ ਕਿ ਸਾਨੂੰ ਉਹਨਾਂ ਦਾ ਆਰਡਰ ਜਿਹੜਾ ਮੰਨਣਾ ਪਿਆ। ਕਹਿੰਦਾ ਅੱਗੇ ਥੋੜ੍ਹੇ ਦਿਨਾਂ ਬਾਅਦ ਹੀ ਹੈ ਜਿਹੜੀ ਉਹਨਾਂ ਦੀਆਂ ਛੋਟੀਆਂ ਬੇਟੀਆਂ ਦੇ ਐਗਜ਼ਾਮ ਸੀਗੇ। ਉਸ ਟਾਈਮ ਰਿਟਾਇਰਮੈਂਟ ਦੇ ਜਦੋਂ ਇਹਨਾਂ ਦਾ ਟਾਈਮ ਸੀਗਾ ਉਦੋਂ ਸਾਰਾ ਇਹਨਾਂ ਦਾ ਪਰਿਵਾਰ ਇਕੱਠਾ ਹੀ ਸੀਗਾ। ਕਹਿੰਦਾ ਇਹਨਾਂ ਦੀਆਂ ਛੋਟੀਆਂ ਬੇਟੀਆਂ ਦੇ ਜਿਹੜੇ ਐਗਜ਼ਾਮ ਹੁੰਦੇ ਆ ਉਸ ਟਾਈਮ, ਤੇ ਛੋਟੀਆਂ ਬੇਟੀਆਂ ਗੁਹਾ ਜਿਹੜਾ ਡੁਬਰੀ ਤੋਂ ਹੈ ਜਿਹੜਾ ਗੁਹਾਟੀ ਚਲੀਆਂ ਜਾਂਦੀਆਂ ਆ। ਹੁਣ ਇਹਨਾਂ ਦੇ ਕੋਲ ਇਹਨਾਂ ਦੀ ਵੱਡੀ ਬੇਟੀ ਤੇ ਇਹਨਾਂ ਦੀ ਘਰਵਾਲੀ ਹੀ ਸੀਗੇ ਜੱਜ ਸਾਹਿਬ ਦੇ। ਤਾਂ ਹੁਣ ਇਹ ਕੀ ਕਰਦਾ, ਉੱਥੇ ਸਰਸਵਤੀ ਪੂਜਾ ਹੁੰਦੀ ਹੈ ਤੇ ਸਾਰੇ ਨੌਕਰਾਂ ਨੂੰ ਇਹ ਜਿਹੜਾ ਛੁੱਟੀ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਵੀ ਇਹ ਜਿਹੜਾ ਇੱਥੇ ਮੇਲਾ ਲੱਗਿਆ, ਤੁਸੀਂ ਜਾਓ ਤੇ ਮੇਲਾ ਘੁੰਮ ਆਓ। ਤੇ ਖੁਦ ਵੀ ਆਪਣੀ ਪਤਨੀ ਤੇ ਆਪਣੀ ਵੱਡੀ ਧੀ ਦੇ ਨਾਲ ਇਹ ਵੀ ਮੇਲਾ ਵੇਖਣ ਜਾਂਦੇ ਆ। ਤੇ ਕਹਿੰਦੇ ਆ ਕਿ ਅਸੀਂ ਤਾਂ ਮੇਲਾ ਵੇਖ ਕੇ, ਸਾਡਾ ਘਰ ਨੇੜੇ ਸੀਗਾ, ਨੌਕਰ ਦੱਸਦਾ ਆ ਕਿ ਮੇਰਾ ਘਰ ਨੇੜੇ ਹੀ ਸੀਗਾ ਤਾਂ ਮੈਂ ਆਪਣੇ ਘਰ ਚਲਾ ਗਿਆ। ਇੱਕ ਇਹਨਾਂ ਦਾ ਹੋਰ ਨੌਕਰ ਹੁੰਦਾ ਆ, ਉਹ ਵੀ ਇਹ ਜਿਹੜਾ ਮੇਲਾ ਵੇਖਣ ਤੋਂ ਬਾਅਦ ਹੈ ਆਪਣੇ ਸਰਵੈਂਟ ਕੁਆਟਰ 'ਚ ਚਲਾ ਜਾਂਦਾ ਆ। ਤੇ ਜਿਹੜਾ ਸਰਵੈਂਟ ਕੁਆਟਰ ਵਾਲਾ ਨੌਕਰ ਹੁੰਦਾ ਆ ਉਹ ਦੱਸਦਾ ਆ ਕਿ ਕਰੀਬਨ ਸਾਢੇ ਕੁ ਅੱਠ ਵਜੇ ਜਿਹੜੀ ਇਹ ਜੱਜ ਸਾਹਿਬ ਦੀ ਫੈਮਿਲੀ ਇੱਥੇ ਬੰਗਲੇ 'ਤੇ ਵਾਪਸ ਆਉਂਦੀ ਹੈ ਤੇ ਉਸ ਤੋਂ ਬਾਅਦ ਹੈ ਜਿਹੜਾ ਅੱਗ ਜਲਾ ਕੇ ਇਹ ਸੇਕਣੀ ਜਿਹੜੀ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਸ ਟਾਈਮ ਫਰਵਰੀ ਦਾ ਮਹੀਨਾ ਸੀਗਾ, ਠੰਡ ਦਾ ਮੌਸਮ ਸੀਗਾ। ਤਾਂ ਸਾਰੇ ਬਾਹਰ ਬੈਠ ਕੇ ਹੈ ਜਿਹੜਾ ਇਹਨਾਂ ਦੀ ਪਤਨੀ ਤੇ ਇਹਨਾਂ ਦੀ ਧੀ ਹੁੰਦੀ ਹੈ ਜਿਹੜੀ ਤੇ ਖੁਦ ਹੀ ਜੱਜ ਸਾਹਿਬ ਬਾਹਰ ਨਾ ਅੱਗ ਸੇਕ ਰਹੇ ਹੁੰਦੇ ਆ। ਤੇ ਕਹਿੰਦੇ ਕਿ ਤਕਰੀਬਨ ਗਿਆਰਾਂ ਕੁ ਵਜੇ ਹੈ ਜਿਹੜਾ ਮੈਂ ਜਦੋਂ ਫਿਰ ਦੁਬਾਰਾ ਤੋਂ ਦੇਖਦਾ ਹਾਂ ਤਾਂ ਸਾਰੇ ਸੌਣ ਲਈ ਜਿਹੜਾ ਉਹ ਅੰਦਰ ਚਲੇ ਜਾਂਦੇ ਆ। ਅੱਗੇ ਦਿਨ ਆਉਂਦਾ ਗਿਆਰਾਂ ਫਰਵਰੀ ਦਾ। ਗਿਆਰਾਂ ਫਰਵਰੀ ਦੀ ਸਵੇਰ ਜਦੋਂ ਸਾਰੇ ਨੌਕਰ ਇਹਨਾਂ ਦੇ ਘਰ ਜਾਂਦੇ ਆ ਤਾਂ ਉਹ ਵੇਖਦੇ ਆ ਕਿ ਘਰ ਦੀ ਜਿਹੜੀ ਮਾਲਕਣ ਹੈ, ਯਾਨੀ ਕਿ ਜੱਜ ਸਾਹਿਬ ਦੀ ਘਰ ਵਾਲੀ ਤੇ ਇਹਨਾਂ ਦੀ ਬੇਟੀ ਉੱਥੇ ਨਹੀਂ ਹੁੰਦੇ। ਤਾਂ ਉਹ ਪੁੱਛਦੇ ਆ ਕਿ ਉਹ ਕਿੱਥੇ ਹੈ। ਜਦੋਂ ਨੌਕਰ ਪੁੱਛਦੇ ਹੈ ਤਾਂ ਜੱਜ ਸਾਹਿਬ ਦੱਸਦੇ ਹੈ ਕਿ ਉਹਨਾਂ ਨੂੰ ਕੋਈ ਐਮਰਜੈਂਸੀ ਆ ਗਈ ਸੀ, ਇਸ ਲਈ ਉਹਨਾਂ ਨੂੰ ਗੁਹਾਟੀ ਜਾਣਾ ਪਿਆ ਤੇ ਮੈਂ ਖੁਦ ਹੀ ਉਹਨਾਂ ਨੂੰ ਸਵੇਰੇ ਨਾ ਜਿਹੜਾ ਬੱਸ ਸਟਾਪ 'ਤੇ ਛੱਡ ਆਇਆ। ਹੁਣ ਸਾਰੇ ਨੌਕਰਾਂ ਨੂੰ ਇਹ ਗੱਲ ਥੋੜ੍ਹੀ ਅਜੀਬ ਲੱਗਦੀ ਹੈ। ਫਿਰ ਜਿੰਨੇ ਵੀ ਨੌਕਰ ਹੁੰਦੇ ਆ, ਸਾਰੇ ਆਪੋ ਆਪਣੇ ਕੰਮਾਂ 'ਤੇ ਲੱਗ ਜਾਂਦੇ ਆ। ਇਹਨਾਂ ਦੇ ਕੁਝ ਨੌਕਰ ਆ ਜਿਹੜਾ ਉਹ ਬਾਜ਼ਾਰ ਚਲੇ ਜਾਂਦੇ ਆ ਸਬਜ਼ੀ ਖਰੀਦਣ ਦੇ ਲਈ। ਤਾਂ ਉਹ ਇਹਨਾਂ ਦਾ ਇੱਕ ਨੌਕਰ ਜਿਹੜਾ ਬਾਜ਼ਾਰ ਜਾਂਦਾ ਆ, ਉਹ ਜਦੋਂ ਵਾਪਸ ਆਉਂਦਾ ਆ ਤਾਂ ਉਹ ਵੇਖਦਾ ਆ ਕਿ ਜਿਹੜੀ ਬਾਥਰੂਮ ਵਾਲੀ ਨਾਲੀ ਹੁੰਦੀ ਆ, ਉਹ 'ਚੋਂ ਲਾਲ ਰੰਗ ਹੈ ਜਿਹੜਾ ਉਹ ਬਾਹਰ ਆ ਰਿਹਾ ਸੀਗਾ ਤੇ ਨਾਲੀ ਹੈ ਜਿਹੜੀ ਉਹ ਕਵਰ ਨਹੀਂ ਹੁੰਦੀ, ਤਾਂ ਉਹਦੇ 'ਚੋਂ ਸਾਫ਼-ਸਾਫ਼ ਦਿਖ ਰਿਹਾ ਸੀਗਾ ਕਿ ਲਾਲ ਰੰਗ ਦਾ ਪਾਣੀ ਬਾਹਰ ਆ ਰਿਹਾ। ਹੁਣ ਉਹ ਭੱਜਿਆ ਭੱਜਿਆ ਜਿਹੜਾ ਉਹ ਬਾਥਰੂਮ 'ਚ ਜਾਂਦਾ ਆ ਤਾਂ ਉੱਥੇ ਵੇਖਦਾ ਹੈ ਜੱਜ ਸਾਹਿਬ ਕੱਪੜੇ ਧੋ ਰਹੇ ਸੀਗੇ। ਤਾਂ ਉਹ ਜਿਹੜੇ ਕੱਪੜੇ ਧੋ ਰਹੇ ਸੀਗੇ, ਉਹਨਾਂ 'ਚੋਂ ਹੀ ਲਾਲ ਰੰਗ ਹੈ ਜਿਹੜਾ ਉਹ ਬਾਹਰ ਜਾ ਰਿਹਾ ਸੀਗਾ। ਹੁਣ ਨੌਕਰ ਹੈਰਾਨ ਹੁੰਦਾ ਹੈ ਕਿ ਅੱਜ ਤੱਕ ਇਹਨੇ ਕਦੇ ਕੱਪੜੇ ਤਾਂ ਧੋਤੇ ਨਹੀਂ। ਤਾਂ ਹੁਣ ਅੱਗੋਂ ਜੱਜ ਥੋੜ੍ਹਾ ਥੋੜ੍ਹਾ ਘਬਰਾ ਕੇ ਕਹਿੰਦਾ ਆ ਕਿ ਹੁਣ ਤਾਂ ਮੈਂ ਰਿਟਾਇਰ ਹੋ ਚੁੱਕਿਆ, ਮੈਨੂੰ ਲੱਗਿਆ ਕਿ ਮੈਨੂੰ ਕੋਈ ਕੰਮ ਕਰ ਲੈਣਾ ਚਾਹੀਦਾ, ਮੈਂ ਕਈ ਦਿਨਾਂ ਤੋਂ ਹੈ ਜਿਹੜਾ ਉਹ ਫ੍ਰੀ ਬੈਠਾ ਸੀਗਾ, ਇਸ ਲਈ ਮੈਂ ਖੁਦ ਆਪਣੇ ਕੱਪੜੇ ਧੋਣ ਲੱਗ ਗਿਆ। ਹੁਣ ਜਿਹੜੇ ਇਹ ਜੱਜ ਸਾਹਿਬ ਕੱਪੜੇ ਧੋ ਰਹੇ ਸੀਗੇ, ਉਹ ਲਾਲ ਰੰਗ ਦੇ ਸੀਗੇ, ਇਸ ਲਈ ਨੌਕਰ ਨੂੰ ਜ਼ਿਆਦਾ ਸ਼ੱਕ ਨਹੀਂ ਹੁੰਦਾ। ਉਹਨੂੰ ਲੱਗਦਾ ਆ ਕਿ ਇਹਦੇ 'ਚੋਂ ਜਿਹੜਾ ਕੱਪੜਿਆਂ 'ਚੋਂ ਹੀ ਹੈ ਜਿਹੜਾ ਲਾਲ ਰੰਗ ਹੈ ਜਿਹੜਾ ਬਾਹਰ ਨਿਕਲ ਰਿਹਾ ਹੋਣਾ ਆ। ਤੇ ਹੁਣ ਉਹ ਉੱਥੋਂ ਚਲੇ ਜਾਂਦੇ ਆ ਨੌਕਰ। ਤੇ ਨੌਕਰ ਜਦੋਂ ਬਾਹਰ ਜਾਂਦਾ ਆ ਤਾਂ ਉਹ ਇੱਕ ਹੋਰ ਉਹਨੂੰ ਚੀਜ਼ ਹੈਰਾਨ ਕਰਦੀ ਹੈ ਕਿ ਜਿਹੜੇ ਜੱਜ ਸਾਹਿਬ ਨੇ ਖੱਡੇ ਜਿਹੜੇ ਖੁਦਵਾਏ ਸੀਗੇ, ਤਾਂ ਹੁਣ ਇਹ ਰਾਤੋਂ ਰਾਤ ਭਰੇ ਕਿਵੇਂ ਗਏ? ਤਾਂ ਹੁਣ ਉਹ ਜਦੋਂ ਜੱਜ ਸਾਹਿਬ ਨੂੰ ਪੁੱਛਦੇ ਆ ਕਿ ਤੁਸੀਂ ਤਾਂ ਖੱਡੇ ਕਰਵਾਏ ਸੀਗੇ, ਤਾਂ ਹੁਣ ਉਹਨਾਂ ਨੂੰ ਭਰਵਾਇਆ ਕਿਉਂ ਤੁਸੀਂ? ਤਾਂ ਹੁਣ ਉਹ ਵੀ ਦੱਸਦੇ ਆ ਕਿ ਮੈਂ ਸੋਚਿਆ ਕਿ ਹਾਲੇ ਪੌਦੇ ਆਉਣ 'ਚ ਤਾਂ ਟਾਈਮ ਆ, ਕਿਉਂ ਨਾ ਉਦੋਂ ਤੱਕ ਲਈ ਇਹਨਾਂ ਖੱਡਿਆਂ ਨੂੰ ਭਰਵਾ ਦਿੱਤਾ ਜਾਏ, ਕਿਉਂਕਿ ਇਹ ਖਤਰਨਾਕ ਹੋ ਸਕਦੇ ਆ, ਕੋਈ ਵਿੱਚ ਡਿੱਗ ਵੀ ਸਕਦਾ ਆ। ਤਾਂ ਨੌਕਰ ਕਹਿੰਦਾ ਹੈ ਕਿ ਠੀਕ ਆ। ਤੇ ਇਸ ਤੋਂ ਬਾਅਦ ਉਪੇਂਦਰ ਨਾਥ ਆ ਜਿਹੜਾ ਇਹ ਆਪਣੇ ਸਾਲੇ ਨੂੰ ਕਹਿ ਕੇ ਆਪਣੀਆਂ ਦੋਨਾਂ ਛੋਟੀਆਂ ਬੇਟੀਆਂ ਨੂੰ ਹੈ ਜਿਹੜਾ ਆਪਣੇ ਕੋਲ ਡੁਬਰੀ ਬੁਲਵਾ ਲੈਂਦਾ ਆ। ਤੇ ਉਹ ਵੀ ਜਦੋਂ ਡੁਬਰੀ ਆਉਂਦੀਆਂ ਆ ਤਾਂ ਨੌਕਰ ਉਹਨਾਂ ਨੂੰ ਵੇਖਦੇ ਕਿ ਇਹ ਵੀ ਆਏ ਹੋਏ ਆ। ਤਾਂ ਹੁਣ ਥੋੜ੍ਹੇ ਦਿਨਾਂ ਬਾਅਦ ਉਹ ਵੀ ਗਾਇਬ ਹੋ ਜਾਂਦੇ ਆ। ਤਾਂ ਨੌਕਰਾਂ ਨੂੰ ਇਹ ਚੀਜ਼ ਅਜੀਬ ਲੱਗਦੀ ਹੈ ਕਿ ਇੱਕਦਮ ਅਚਾਨਕ ਆਉਂਦੇ ਹੈ ਤੇ ਗਾਇਬ ਵੀ ਹੋ ਜਾਂਦੇ ਆ। ਫਿਰ ਉਹਨਾਂ ਨੇ ਪੁੱਛਿਆ ਕਿ ਬੇਟੀਆਂ ਕਿੱਥੇ ਗਈਆਂ ਆ, ਤਾਂ ਉਹਨਾਂ ਦਾ ਉਹੀ ਜਵਾਬ, ਉਹ ਗੁਹਾਟੀ ਚਲੀਆਂ ਵੀ ਗਈਆਂ ਆ। ਤਾਂ ਹੁਣ ਇੱਥੇ ਨੌਕਰਾਂ ਨੂੰ ਥੋੜ੍ਹਾ ਸ਼ੱਕ ਤਾਂ ਹੁੰਦਾ ਆ, ਪਰ ਉਹਨਾਂ ਨੂੰ ਕੀ ਲੈਣਾ ਦੇਣਾ ਸੀ ਇਸ ਦੇ ਨਾਲ। ਉਹਨਾਂ ਦੇ ਬੱਚੇ ਸੀਗੇ, ਠੀਕ ਹੈ, ਉਹ ਭੇਜ ਰਹੇ ਸੀਗੇ, ਬੁਲਾ ਰਹੇ ਸੀਗੇ, ਹੁਣ ਇਨ ਨੌਕਰਾਂ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਸੀ। ਹੁਣ ਇਸ ਤੋਂ ਬਾਅਦ ਅੱਜ ਦੇ ਟਾਈਮ ਦੇ ਵਿੱਚ ਜਦੋਂ ਪੁਲਿਸ ਹੈ ਜਿਹੜੀ ਉਹਨੂੰ ਅਰੈਸਟ ਕਰਦੀ ਹੈ ਤਾਂ ਉਹ ਤੋਂ ਜਿਹੜੀ ਪੁੱਛਤਾਛ ਹੋ ਰਹੀ ਸੀਗੀ, ਹੁਣ ਉਸ ਤੋਂ ਬਾਅਦ ਉਹ ਜਦੋਂ ਦੱਸਦਾ ਹੈ ਕਿ ਇਹਨਾਂ ਨੂੰ ਇਹ ਜਿਹੜਾ ਮੈਂ ਖੁਦ ਹੈ ਜਿਹੜਾ ਇਹਨਾਂ ਨੂੰ ਮਾਰ ਦਿੱਤਾ ਆ।
ਤੇ ਦੋ ਜਿਹੜੀਆਂ ਮੇਰੀਆਂ ਛੋਟੀਆਂ ਬੇਟੀਆਂ ਆ, ਉਹਨਾਂ ਨੂੰ ਜਿਹੜਾ ਮੇਰਾ ਬਾਥਰੂਮ ਦੇ ਨਾਲ ਖੱਡਾ ਸੀਗਾ, ਮੈਂ ਉਹਨਾਂ ਦੋ ਛੋਟੀਆਂ ਨੂੰ ਤਾਂ ਉਹਦੇ 'ਚ ਦਬਾਇਆ ਆ। ਮੇਰੀ ਜਿਹੜੀ ਘਰ ਵਾਲੀ ਤੇ ਮੇਰੀ ਜਿਹੜੀ ਵਾਈਫ ਆ, ਜਿਹੜਾ ਕਿਚਨ ਦੇ ਨਾਲ ਸੀਗਾ ਖੱਡਾ, ਉਹਨਾਂ ਨੂੰ ਮੈਂ ਉਹਦੇ 'ਚ ਦਫਨ ਕੀਤਾ ਆ। ਹੁਣ ਪੁਲਿਸ ਹੈ ਜਿਹੜੀ ਉਹਨਾਂ ਤੋਂ ਪੁੱਛਤਾਛ ਕਰਦੀ ਹੈ ਕਿ ਤੁਸੀਂ ਇਹ ਸਭ ਕੁਝ ਕੀਤਾ ਕਿਉਂ? ਜਿਹੜਾ ਕੇਸ ਆ ਉਹ ਕੋਰਟ ਵਿੱਚ ਵੀ ਜਾਂਦਾ ਆ ਤੇ ਜੱਜ ਸਾਹਿਬ ਵੀ ਪੁੱਛਦੇ ਆ ਕਿ ਇਹ ਸਭ ਕੁਝ ਤੁਸੀਂ ਕੀਤਾ ਤਾਂ ਕੀਤਾ ਕਿਉਂ? ਹੁਣ ਇੱਥੇ ਕੁਝ ਨਹੀਂ ਦੱਸਦੇ, ਉਹ ਕੁਝ ਨਹੀਂ ਸੀ ਬੋਲ ਰਹੇ। ਕਿਹਾ ਜਾਂਦਾ ਹੈ ਕਿ ਜਦੋਂ ਇਹਨਾਂ ਨੂੰ ਜੇਲ੍ਹ ਵਿੱਚ ਵੀ ਰੱਖਿਆ ਗਿਆ ਸੀਗਾ ਤਾਂ ਉੱਥੇ ਵੀ ਇਹਨਾਂ ਨੇ ਖੁਦਕੁਸ਼ੀ ਕਰਨ ਦੀ ਹੈ ਜਿਹੜੀ ਕੋਸ਼ਿਸ਼ ਕੀਤੀ ਸੀ, ਪਰ ਇਹਨਾਂ ਨੇ ਅੱਜ ਤੱਕ ਇਹ ਨਹੀਂ ਸੀ ਦੱਸਿਆ ਕਿ ਇਹਨਾਂ ਨੇ ਇਹ ਸਭ ਕੁਝ ਕੀਤਾ ਕਿਉਂ ਹੈ, ਆਪਣੇ ਵਾਈਫ ਤੇ ਆਪਣੇ ਬੱਚਿਆਂ ਆਖਿਰ ਇਹਨਾਂ ਨੇ ਕਿਉਂ ਖਤਮ ਕੀਤਾ। ਤੇ ਹੁਣ ਜਿਹੜੇ ਲੋਕਾਂ ਨੇ ਦੱਸਿਆ ਆ ਉਹਦੇ ਅਕੋਰਡਿੰਗ ਜਿਹੜੀ ਗੱਲ ਨਿਕਲ ਕੇ ਆ ਰਹੀ ਸੀਗੀ ਉਹ ਇਹ ਸੀਗੀ ਕਿ ਇਹਨਾਂ ਦਾ ਗੁਹਾਟੀ ਦੇ ਵਿੱਚ ਜਦੋਂ ਇਹਦੀ ਵਾਈਫ ਤੇ ਇਹਦੀਆਂ ਬੱਚੀਆਂ ਰਹਿ ਰਹੀਆਂ ਸੀਗੀਆਂ ਤਾਂ ਉੱਥੇ ਇਹਨਾਂ ਦਾ ਇੱਕ ਡਰਾਈਵਰ ਸੀਗਾ। ਤਾਂ ਉਪੇਂਦਰਨਾਥ ਨੂੰ ਸ਼ੱਕ ਸੀਗਾ ਕਿ ਜਿਹੜਾ ਮੇਰਾ ਡਰਾਈਵਰ ਆ ਉਹਦਾ ਮੇਰੀ ਵਾਈਫ ਦੇ ਨਾਲ ਹੈ ਜਿਹੜਾ ਉਹ ਅਫੇਅਰ ਸੀਗਾ ਤੇ ਇਹ ਬੱਚੀਆਂ ਮੇਰੀਆਂ ਨਹੀਂ ਬਲਕਿ ਉਸ ਡਰਾਈਵਰ ਦੀਆਂ ਆ। ਇਸ ਕਰਕੇ ਉਹਨੇ ਆਪਣੀਆਂ ਬੱਚਿਆਂ ਨੂੰ ਤੇ ਆਪਣੀ ਵਾਈਫ ਨੂੰ ਜਿਹੜਾ ਖਤਮ ਕਰਤਾ। ਪਰ ਉਹਨਾਂ ਨੇ ਆਪਣੇ ਮੂੰਹੋਂ ਅੱਜ ਤੱਕ ਕੁਝ ਨਹੀਂ ਦੱਸਿਆ ਕਿ ਇਹ ਸਭ ਕੁਝ ਉਹਨਾਂ ਨੇ ਕੀਤਾ ਕਿਉਂ। ਤੇ ਇਹ ਦੁਨੀਆ ਦਾ ਦੁਨੀਆ ਦਾ ਆਪਣੇ ਇੰਡੀਆ ਦਾ ਇਹ ਇੱਕ ਇਕਲੌਤਾ ਕੇਸ ਸੀਗਾ ਜਿਹਦੇ 'ਚ ਇੱਕ ਜੱਜ ਨੂੰ ਹੈ ਜਿਹੜੀ ਉਹ ਫਾਂਸੀ ਦੀ ਸਜ਼ਾ ਮਿਲੀ ਸੀ। ਉਹਨਾਂ ਨੇ ਅਪੀਲ ਵੀ ਕੀਤੀ ਹਾਈ ਕੋਰਟ 'ਚ, ਸੁਪਰੀਮ ਕੋਰਟ 'ਚ, ਇੱਥੋਂ ਤੱਕ ਕਿ ਰਾਸ਼ਟਰਪਤੀ ਕੋਲ ਵੀ ਇਹ ਜਿਹੜੀ ਉਹਨਾਂ ਨੇ ਅਪੀਲ ਲਾਈ, ਪਰ ਉਹਨਾਂ ਦੀ ਉੱਥੇ ਅਪੀਲ ਹੈ ਜਿਹੜੀ ਉਹ ਰੱਦ ਕਰ ਦਿੱਤੀ ਗਈ। ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਹੈ ਜਿਹੜਾ ਉਹ ਬਰਕਰਾਰ ਰੱਖਿਆ ਗਿਆ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਤਦ ਤੱਕ ਲਈ ਧੰਨਵਾਦ।